ਰਾਮ ਸਰੂਪ ਅਣਖੀ ਜੀ ਦਾ ਨਾਵਲ ਪਰਤਾਪੀ ਦਾ ਪਹਿਲਾ ਭਾਗ। ਸਾਰੇ ਬੰਦੇ ਕੰਮ ਛੱਡ ਕੇ ਝੁੰਬੀ ਵੱਲ ਭੱਜ ਗਏ। ਹਨੇਰੀ ਤੇ ਮੀਂਹ ਬਹੁਤ ਵੱਡਾ ਝਖੇੜਾ ਸੀ। ਧਰਤੀ ਉੱਤੇ ਇੱਕ ਪੈਰ ਟਿਕਦਾ, ਇੱਕ ਟਿਕਦਾ ਹੀ ਨਾ। ਮਨ ਥਰ-ਥਰ ਕੰਬਦਾ ਤੇ ਡੋਲਦਾ, ਝੁੰਬੀ ਵਿੱਚ ਜਾਣ ਤੋਂ ਪਹਿਲਾਂ ਹੀ ਕਿਤੇ ਹਨੇਰੀ ਉਡਾ ਕੇ ਨਾ ਲੈ ਜਾਵੇ, ਵਾੜ ਦੇ ਝਾਫੇ ਵਾਂਗੂੰ। ਚਾਨਣ ਪਤਾ ਨਹੀਂ ਕਿੱਥੇ ਸੀ। ਝੁੰਬੀ ਵਿੱਚ ਹੋਰ ਸਭ ਮੁਟਕੜੀਆਂ ਮਾਰ ਕੇ ਬੈਠੇ ਹੋਏ ਸਨ, ਉਹ ਨਹੀਂ ਸੀ। ਬੱਦਲ ਗੱਜਦਾ, ਦਿਲ ਵਿੱਚ ਹੌਲ ਪੈਂਦੇ, ਜਿਵੇਂ ਤੋਪਾਂ ਦੇ ਗੋਲੇ ਚੱਲ ਰਹੇ ਹੋਣ ਕਿਧਰੇ। ਬਿਜਲੀ ਦੀਆਂ ਲਿਸ਼ਕੋਰਾਂ ਝੁੰਬੀ ਦੀਆਂ ਨੁੱਕਰਾਂ ਤੱਕ ਪਹੁੰਚਦੀਆਂ। ਬੰਦਿਆਂ ਦੇ ਚਿਹਰੇ ਇੱਕ ਬਿੰਦ ਦਿਸਦੇ, ਹਨੇਰਾ ਫੇਰ ਘੁੱਪ, ਜਿਵੇਂ ਸ਼ੀਸ਼ਾ ਮੂਧਾ ਵੱਜ ਜਾਂਦਾ ਹੋਵੇ। "ਓਏ ਚਾਨਣ ਕਿੱਥੇ ਐ?" ਝੁੰਬੀ ਦੇ ਬਾਰ ਕੋਲ ਬੈਠੇ ਇੱਕ ਬੰਦੇ ਨੇ ਪਹਿਲਾਂ ਝੁੰਬੀ ਤੋਂ ਬਾਹਰ ਗਰਦਨ ਕੱਢੀ, ਫਿਰ ਥਾਂ ਦੀ ਥਾਂ ਅੱਡੀਆਂ ਟੇਕ ਲਈਆਂ। ਦੂਜਿਆਂ ਦੀ ਚੁੱਪ ਉਹਦੇ ਸਵਾਲ ਦਾ ਜਵਾਬ ਸੀ, ਉਹ ਤਾਂ ਝੁੰਬੀ ਵਿੱਚ ਆਇਆ ਹੀ ਨਹੀਂ। ਝੁੰਬੀ ਦੀਆਂ ਤਿੰਨੇ ਕੰਧਾਂ ਪੱਕੀਆਂ ਇੱਟਾਂ ਦੀਆਂ ਸਨ, ਬਾਰ ਵੀ ਪੱਕਾ। ਬਾਰ ਨੂੰ ਤਖ਼ਤੇ ਲੱਗੇ ਹੋਏ, ਜਿੰਦਾ-ਕੁੰਡਾ ਲੱਗਦਾ। ਦੋ ਥੰਮਲਿਆਂ ਉੱਤੇ ਇੱਕ ਸ਼ਤੀਰ ਚਾੜ੍ਹ ਕੇ ਸਰਕੜੇ ਦੀ ਛੱਤ ਮੁੰਜ ਦੀਆਂ ਦੂਹਰੀਆਂ-ਤੀਹਰੀਆਂ ਰੱਸੀਆਂ ਨਾਲ ਗੁੰਦੀ ਸੰਵਾਰੀ। ਐਨੀ ਮਜ਼ਬੂਤ ਛੱਤ ਕਿ ਟੀਨ ਵੀ ਕੀ ਮੁਕਾਬਲਾ ਕਰੇਗਾ। ਪਰ ਅੰਦਰ ਬੈਠੇ ਬੰਦਿਆਂ ਦੇ ਕਾਲਜੇ ਧੰਦ, ਕਦੇ ਕਿਤੇ ਛੱਤ ਹੀ ਨਾ ਉੱਡ ਜਾਵੇ, ਫੇਰ ਤਾਂ ਰੜਾ ਮੈਦਾਨ ਹੋ ਜਾਵੇਗਾ, ਮਾਰੇ ਜਾਵਾਂਗੇ ਭੰਗ ਦੇ ਪਾੜੇ। ਆਪਾਂ ਤਾਂ ਫੇਰ ਵੀ ਬੈਠੇ ਆਂ ਸਿਰ ਲੁਕੋਈ, ਚਿੜੀ-ਜਨੌਰ ਦਾ ਕੀ ਹਾਲ ਹੋਊ ਬਈ? ਦਰਖ਼ਤ ਦੇ ਆਲ੍ਹਣੇ 'ਚ ਕਿਹੜੀ ਪਹੁੰਚ ਹੁੰਦੀ ਹੈ, ਕਿਸੇ ਨੇ ਪੰਛੀਆਂ ਦਾ ਤਰਸ ਕੀਤਾ। ਹਨੇਰੀ ਕੁਝ ਘਟ ਗਈ, ਪਰ ਮੀਂਹ ਤੇਜ਼ ਹੋ ਗਿਆ। ਝੁੰਬੀ ਵਿੱਚ ਦੋਵੇਂ ਝਿਉਰ ਤੇ ਪੰਜ ਬੰਦੇ ਹੋਰ ਸਨ। ਇੱਕ ਉਹਨਾਂ ਦਾ ਸੀਰੀ ਮਾੜੂ ਤੇ ਚਾਰ ਬੰਦੇ ਸ਼ਰੀਕੇ ਦੇ, ਇੱਕ ਉਹ ਆਪ ਸੀ ਗੱਜਣ। "ਚਾਨਣ ਕਿੱਥੇ ਬੈਠਾ ਹੋਊ ਬਈ?" ਇੱਕ ਨੇ ਫਿਰ ਉਹਦੀ ਗੱਲ ਛੇੜ ਲਈ। "ਕਿਸੇ ਦਰਖ਼ਤ ਦੇ ਓਟੇ ਖੜ੍ਹਾ ਹੋਣਾ, ਹੋਰ ਉਹਨੇ ਕਿੱਧਰ ਜਾਣਾ ਸੀ?" ਗੱਜਣ ਨੂੰ ਜਿਵੇਂ ਉਹਦੀ ਤਸੱਲੀ ਹੋਵੇ। "ਐਨੇ ਮੀਂਹ-ਨ੍ਹੇਰੀ 'ਚ ਦਰਖ਼ਤ ਵੀ ਕਿਹੜਾ ਟਿਕਾਣਾ ਏ। ਉਹਦਾ ਪਤਾ ਲਾਓ ਭਾਈ।" ਉਸੇ ਬੰਦੇ ਨੇ ਚਾਨਣ ਦਾ ਝੋਰਾ ਕੀਤਾ। "ਕੱਸੀ ਦੇ ਪੁਲ ਥੱਲੇ ਹੋਣਾ ਏ, ਹੋਰ ਕੋਈ ਥਾਂ ਤਾਂ ਦੀਂਹਦਾ ਨਹੀਂ।" ਮਾੜੂ ਨੇ ਲੇਪਣ ਲਾਇਆ। "ਹਾਂ ਬਈ, ਤੇਰੀ ਗੱਲ ਠੀਕ ਐ।" ਕਾਣੇ ਝਿਉਰ ਦੇ ਮਨ ਲੱਗ ਗਈ। "ਓਏ ਉਹ ਕਮਲਾ ਤਾਂ ਨਹੀਂ? ਤਿੱਖਾ ਏ ਪੂਰਾ, ਲੋਟ ਸਿਰ ਈ ਬੈਠਾ ਹੋਊ ਕਿਤੇ, ਹੋਰ ਤੇਰੇ ਭਾਅ ਦਾ ਨ੍ਹੇਰੀ ਅੜਾ ਕੇ ਲੈ ਗਈ ਹੋਊ ਉਹਨੂੰ ਕਿਧਰੇ।" ਸ਼ਰੀਕੇ ਵਿੱਚੋਂ ਉਹਨਾਂ ਦੇ ਵੱਡੇ ਲੱਗਦੇ ਬਾਬੂ ਮੁੰਦਰਾਂ ਵਾਲੇ ਨੇ ਗੱਲ ਆਖੀ। "ਐਂ ਸੁਣਾਉਂਦਾ ਚਾਚਾ ਸੂ। ਨਾ ਠੀਕ ਐ ਫੇਰ।" ਮਾੜੂ ਚਮਿਆਰ ਮੁੰਦਰਾਂ ਵਾਲੇ ਦੀ ਤਾਰੀਫ਼ ਕਰ ਗਿਆ। "ਕਿਉਂ ਚੰਨਣ ਸਿਆਂ, ਚੱਕ ਤੋਂ ਉੱਤੇ ਕਿੰਨਾ ਹੋ ਗਿਆ ਹੋਣਾ ਪਾਣੀ?" ਗੱਜਣ ਨੇ ਪੁੱਛਿਆ। "ਮਿਣੇ ਤੋਂ ਪਤਾ ਲੱਗੂ ਅਸਲ ਤਾਂ।" ਚੰਨਣ ਝਿਉਰ ਉਹਦੇ ਵੱਲ ਟੇਢਾ ਜਿਹਾ ਝਾਕਿਆ, ਜਿਵੇਂ ਉਹਦੀ ਖਚਰੀ ਨਜ਼ਰ ਅੱਕੇ-ਥੱਕੇ ਜੱਟ ਉੱਤੇ ਹੱਸੀ ਹੋਵੇ। ਉਹਦੀ ਇੱਕੋ ਸਾਬਤੀ ਅੱਖ ਚਾਰ ਅੱਖਾਂ ਜਿੰਨਾ ਕੰਮ ਕਰਦੀ।
"ਕੱਲ੍ਹ ਕਿੰਨਾ ਪਾਣੀ ਸੀ?" ਗੱਜਣ ਨੇ ਫੇਰ ਪੁੱਛਿਆ। ਉਹਦੇ ਨਾਲ ਦੂਜਾ ਬੰਦਾ ਉਹਦੀ ਭੈਣ ਦਾ ਜੇਠ ਸੀ। ਚੰਨਣ ਤੋਂ ਵੱਡੀ ਉਮਰ ਦਾ, ਡੀਲ-ਡੌਲ ਤਕੜੀ ਸੀ, ਪਰ ਕੁਝ-ਕੁਝ ਸਿੱਧਰਾ ਸੀ। ਝੋਟੇ ਜਿੰਨਾ ਜ਼ੋਰ ਸੀ ਉਹਦੇ ਵਿੱਚ। ਲੱਤਾਂ-ਬਾਹਾਂ ਅਣਘੜ ਜਾਤੂਆਂ ਵਰਗੀਆਂ, ਹਿੱਕ ਜਿਵੇਂ ਚੱਕੀ ਦਾ ਪੁੜ ਹੋਵੇ, ਧੌਣ ਮੋਟੀ ਤੇ ਨਿੱਗਰ, ਜਿਵੇਂ ਤੱਛੇ ਹੋਏ ਸ਼ਤੀਰ ਦਾ ਸਿਰਾ। ਚੰਨਣ ਦਾ ਉਹ ਪੂਰਾ ਆਖਾ ਮੰਨਦਾ। ਜਦੋਂ ਵੀ ਚੰਨਣ ਕਹਿੰਦਾ, ਉਹ ਕੱਪੜੇ ਲਾਹ ਕੇ ਖੂਹ ਵਿੱਚ ਉੱਤਰ ਜਾਂਦਾ ਤੇ ਚੁੱਭੀ ਮਾਰ ਕੇ ਕਾਹਾ ਲਾਹੁਣ ਲੱਗਦਾ। ਉਹਦਾ ਪਰ ਸਾਹ ਛੋਟਾ ਸੀ, ਛੇਤੀ ਹੀ ਉੱਤੇ ਆ ਜਾਂਦਾ। ਚੰਨਣ ਮਹਿਲ ਉੱਤੇ ਬੈਠਾ ਉਹਨੂੰ ਗਾਲ੍ਹ ਕੱਢਦਾ, "ਮਾਰੂ ਸਾਲੇ ਦੇ ਸਿਰ 'ਚ ਰੋੜਾ, ਮਾਰ ਚੁੱਭਾ, ਕਹੇ ਦੇ ਪੀਣ ਉੱਤੇ ਬੈਠ ਜਾ ਕੇ।" ਉਹ ਹਉਕਾ ਰਿਹਾ ਹੁੰਦਾ। ਦੋ-ਤਿੰਨ ਲੰਬੇ ਸਾਹ ਲੈਂਦਾ, ਡਰੀਆਂ-ਡਰੀਆਂ ਅੱਖਾਂ ਨਾਲ ਉਤਾਂਹ ਚੰਨਣ ਵੱਲ ਝਾਕਦਾ ਤੇ ਫਿਰ ਇੱਕ ਹੱਥ ਨਾਲ ਨੱਕ ਘੁੱਟ ਕੇ ਪਾਣੀ ਵਿੱਚ ਉੱਤਰ ਜਾਂਦਾ। ਚੰਨਣ ਉੱਤੇ ਬੈਠਾ ਹੀ ਲਾਸ ਹਿਲਾ ਕੇ ਦੇਖ ਲੈਂਦਾ ਕਿ ਕਾਹਾ ਬਰੇਤੀ ਵਿੱਚ ਪੂਰਾ ਗੁੱਡ ਗਿਆ ਹੈ ਜਾਂ ਨਹੀਂ। ਮੀਂਹ ਅਜੇ ਥੰਮਿਆ ਨਹੀਂ ਸੀ। ਹਵਾ ਮੱਧਮ ਪੈ ਚੁੱਕੀ ਸੀ। ਚੰਨਣ ਕਹਿੰਦਾ, "ਕਾਰਿਆ, ਚੱਲ ਉੱਠ ਓਏ, ਮਿਣ ਕੇ ਆ, ਕਿੰਨੇ ਹੱਥ ਹੋ ਗਿਆ ਪਾਣੀ।" ਕਾਰਾ ਉਹਦੇ ਵੱਲ ਡੌਰ ਭਰੀਆਂ ਅੱਖਾਂ ਨਾਲ ਝਾਕਣ ਲੱਗਿਆ, "ਸਾਲਿਆ, ਮੀਂਹ ਨੂੰ ਕੀ ਐ, ਖੁਰਦਾ ਤਾਂ ਨਹੀਂ? ਫਿਰ ਆਪਾਂ ਤਾਂ ਖ਼ਵਾਜੇ ਦੇ ਬੰਦੇ ਆਂ, ਪਾਣੀ ਨਾਲ ਈ ਵਾਹ ਐ ਆਪਣਾ।" ਚੰਨਣ ਉਹਨੂੰ ਝਿੜਕ ਕੇ ਪਿਆ। ਉਹ ਫਿਰ ਚੰਨਣ ਵੱਲ ਝਾਕਿਆ, ਜਿਵੇਂ ਕੁਝ ਪੁੱਛਣਾ ਚਾਹੁੰਦਾ ਹੋਵੇ। "ਹਾਂ, ਕੀ ਕਸਰ ਐ ਤੈਨੂੰ ਹੁਣ?" ਚੰਨਣ ਉਹਦੀ ਚੁੱਪ ਉੱਤੇ ਹੈਰਾਨ ਸੀ। ਬਾਬੂ ਮੁੰਦਰਾਂ ਵਾਲਾ ਹੱਸਿਆ, "ਓਏ, ਕਿਉਂ ਵਿਚਾਰੇ ਨੂੰ ਮੀਂਹ 'ਚ ਤੋਰਦਾ ਏਂ, ਬੈਠਾ ਰਹਿਣ ਦੇ। ਆਹ ਬਿੰਦ ਝੱਟ ਨੂੰ ਚੱਕਿਆ ਜਾਊ ਬੱਦਲ, ਫਿਰ ਮਿਣ ਲਾਂਗੇ ਬਥੇਰਾ।" "ਇਹ ਮਚਲਾ ਏ ਸਾਲਾ, ਕੁਛ ਨਹੀਂ ਹੁੰਦਾ ਇਹਨੂੰ।" ਚੰਨਣ ਨੇ ਅੱਖ ਦੱਬੀ। ਬਾਬੂ ਫੇਰ ਹੱਸਿਆ। ਹੁਣ ਉਹਦੀ ਹਾਸੀ ਦਾ ਰੰਗ ਹੋਰ ਸੀ। ਸੋਚ ਰਿਹਾ ਹੋਵੇਗਾ, ਦੇਖ ਸਾਲਾ, ਇਹ ਕਾਣਾ ਬੀਬੜ ਵੀ ਹਕੂਮਤ ਕਰੀ ਜਾਂਦਾ ਵਿਚਾਰੇ ਗ਼ਰੀਬ 'ਤੇ। ਕਾਰੇ ਨੇ ਮਰਿਆ ਬੋਲ ਕੱਢ ਕੇ ਪੁੱਛਿਆ, "ਕਿਵੇਂ ਮਣਾਂ?" ਉਹਦੀਆਂ ਅੱਖਾਂ ਮਿਚ-ਮਿਚ ਜਾਂਦੀਆਂ। "ਰੱਸੇ 20 ਪਏ ਨੇ ਉੱਥੇ, ਇੱਟ ਬੰਨ੍ਹ ਕੇ ਪਹਿਲਾਂ ਰੱਸਾ ਵਗਾਹ ਪਾਣੀ ਤੱਕ। ਪਾਣੀ ਤੋਂ ਉੱਤੇ-ਉੱਤੇ ਮਿਣ ਲੈ, ਕਿੰਨੇ ਹੱਥ ਐ। ਫਿਰ ਥੱਲੇ ਵਗਾਹ ਦੇ, ਪਾਣੀ ਦਾ ਸਾਬ ਆਪੇ ਲੱਗ ਜੂ।" ਕਾਰਾ ਝੁੰਬੀ 'ਚੋਂ ਬਾਹਰ ਹੋਇਆ ਤਾਂ ਚੰਨਣ ਬੋਲਿਆ, "ਸਾਲਾ ਡੁੱਡਣ ਜਿਹਾ, ਕਿਵੇਂ ਤੈਂਦਾ ਏ ਕੰਮ ਤੋਂ, ਰੋਟੀਆਂ 11 ਖਾ ਜਾਂਦਾ ਏਂ ਉਦੋਂ।" ਬਾਬੂ ਨੇ ਉੱਚਾ ਬੋਲ ਕੱਢਿਆ, "ਓਏ ਕਰਤਾਰ ਸਿਆਂ ਭਾਈ, ਤਿਲਕਣ ਹੋਈ ਵਈ ਐ, ਦੇਖ ਕੇ ਪੈਰ ਧਰੀਂ, ਊਂ ਨਾ ਜਾ ਜਾਂਦੀ ਹੋ ਜੇ ਕਿਤੇ।" ਤੇ ਫਿਰ ਕਾਰੇ ਨੂੰ ਜਾਂਦਾ ਦੇਖ ਕੇ ਸਾਰੇ ਹਿੜ-ਹਿੜ ਕਰਕੇ ਹੱਸੇ। "ਕਿਉਂ ਚੰਨਣ ਸਿਆਂ, ਇਹ ਥੋਡਾ ਪ੍ਰਾਹੁਣਾ ਵਿਆਹਿਆ ਹੋਇਆ ਏ?" ਬਾਬੂ ਨੇ ਮਿੱਠੀ ਚਿਹੇੜ ਕੀਤੀ। "ਵਿਆਹਿਆ ਨਾ ਏ ਕਿਤੇ, ਏਸ ਲੰਡੇ ਥੋਹਰ ਨੂੰ ਕੌਣ ਦਿੰਦਾ ਏ ਕੁੜੀ? ਕਿਸੇ ਕੰਮ ਦਾ ਕਰਿੰਦਾ ਹੋਵੇ, ਗੱਲ ਤਾਂ ਫੇਰ ਈ ਬਣਦੀ ਐ ਭਾਈ।" "ਬੱਸ ਮੇਰੇ ਨਾਲ ਟੁਕੜੇ ਪਿਆ ਵਿਆ," ਚੰਨਣ ਨੇ ਦੱਸਿਆ। ਫਿਰ ਕਹਿੰਦਾ, "ਕਹਿ ਕੇ ਜੋ ਮਰਜ਼ੀ ਕਰਾਈ ਜਾਓ, ਊਂ ਬਹੁਤਾ ਚੁਸਤ ਚਲਾਕ ਨਹੀਂ।" "ਇਹ ਕਿੰਨੇ ਭਾਈ ਨੇ?" ਮਾੜੂ ਪੁੱਛਣ ਲੱਗਿਆ। "ਚਾਰ ਨੇ, ਤਿੰਨ ਤਾਂ ਪੂਰੇ ਸ਼ਾਤਰ ਨੇ ਆਪਣੇ ਧੰਦੇ ਦੇ, ਤਿੰਨੋਂ ਅੱਡ-ਵਿੱਡ। ਇਹ ਥੋੜ੍ਹਾ ਜਿਹਾ ਹੋਰ ਲੋਟ ਐ। ਇਹ ਆਪਣੀ ਬੀਬੀ ਦੇ ਚੁੱਲ੍ਹੇ 'ਤੇ ਐ, ਮੈਂ ਘੂਰ ਘੱਪ ਕੇ ਕਰਾਈ ਜਾਨਾਂ। ਭਾਈ ਦੇ ਕਹੇ ਤੋਂ ਤਾਂ ਡੱਕਾ ਦੂਹਰਾ ਨਹੀਂ ਕਰਦਾ ਨਿਕੰਮਾ।" ਚੰਨਣ ਆਪਣੀ ਪੀਰੀ ਦੱਸ ਰਿਹਾ ਸੀ।
ਉਹਨਾਂ ਨੇ ਦੇਖਿਆ, ਮੀਂਹ ਥੰਮ੍ਹ ਗਿਆ ਹੈ, ਪਰ ਹਵਾ ਸ਼ੂਕ ਰਹੀ ਹੈ। ਹਾੜ੍ਹ ਦਾ ਮਹੀਨਾ, ਠੰਢ ਜਿਵੇਂ ਫੱਗਣ-ਚੇਤ ਹੋਵੇ। ਮੌਸਮ ਸੋਹਣਾ ਹੋ ਗਿਆ ਸੀ। ਉਹ ਚੁੰਬਿਓਂ ਬਾਹਰ ਆ ਕੇ ਦੂਰ ਅਸਮਾਨ ਵੱਲ ਝਾਕਣ ਲੱਗੇ। ਇੱਕ ਪਾਸੇ ਇੱਕ ਟਾਹਲੀ ਡਿੱਗੀ ਪਈ ਸੀ। ਭੜੀਆ ਵਾਲੀ ਵੱਡੀ ਕਿੱਕਰ ਦਾ ਮੋਟਾ ਟਾਹਣਾ ਟੁੱਟ ਕੇ ਲਮਕਿਆ ਹੋਇਆ ਸੀ। ਝੁੰਬੀ ਵਾਲੇ ਨਿੰਮ ਤੋਂ ਖਾਸਾ ਪਰ੍ਹਾਂ ਦੋ ਘੁੱਗੀਆਂ ਮਰੀਆਂ ਪਈਆਂ ਸਨ। "ਝਖੇੜਾ ਤਾਂ ਪੂਰਾ ਸੀ ਬਈ," ਗੱਜਣ ਬੋਲਿਆ। ਉਹ ਹੌਲੀ-ਹੌਲੀ ਅੱਗੇ-ਪਿੱਛੇ ਤੁਰਦੇ ਹੋਏ ਖੂਹ ਦੇ ਪਾੜ ਉੱਤੇ ਆ ਖੜ੍ਹੇ। ਤਿੰਨ ਥਾਵਾਂ ਤੋਂ ਘਰਾਲਾਂ ਚੱਲ ਕੇ ਪਾੜ ਵਿੱਚ ਪਾਣੀ ਪੈ ਗਿਆ ਸੀ। "ਇਹਦਾ ਕੋਈ ਨੁਕਸਾਨ ਤਾਂ ਨਹੀਂ ਚੰਨਣ ਸਿਆਂ?" ਗੱਜਣ ਨੇ ਫ਼ਿਕਰ ਕੀਤਾ। "ਨਾ, ਇਹਦੇ ਨਾਲ ਕੁਸ਼ ਨਹੀਂ ਹੁੰਦਾ, ਗਿੱਲੀ ਮਿੱਟੀ ਏ, ਮਹਿਲ ਆਸਾਨੀ ਨਾਲ ਈ ਥੱਲੇ ਉਤਰਦਾ ਜਾਊ," ਝਿਉਰ ਨੇ ਤਜਰਬਾ ਬਿਆਨ ਕੀਤਾ। "ਕਿੱਕੂ ਕਰਨੈ ਫੇਰ ਹੁਣ?" ਗੱਜਣ ਨੇ ਪੁੱਛਿਆ। "ਕਰਨਾ ਕੀ, ਬੱਸ ਜੁੱਟ ਜੋ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ। ਦਿਨ ਤਾਂ ਬਹੁਤ ਖੜ੍ਹਾ ਹਾਲੇ," ਚੰਨਣ ਨੇ ਕਿਹਾ ਤੇ ਫੇਰ ਕਾਰੇ ਨੂੰ ਪੁੱਛਿਆ, "ਕਿਉਂ ਬਈ ਜਵਾਨ, ਕਿੰਨੇ ਹੱਥ ਪਾਣੀ ਮਿਣਿਆ ਫੇਰ?" "ਉਹ ਕਹਿੰਦਾ 6 ਹੱਥ ਮਿਣਿਆ ਏ ਮੈਂ ਤਾਂ।" ਉਹਦੀ ਜੀਭ ਥਥਲਾ ਰਹੀ ਸੀ, ਜਿਵੇਂ ਗ਼ਲਤ ਦੱਸਿਆ ਗਿਆ ਹੋਵੇ, ਸਿਰ ਡੋਲਣ ਲੱਗਿਆ। "ਕੰਜਰ ਦਿਆ, ਮੂੰਹ ਕਿਉਂ ਬੁਰਾ ਜਿਹਾ ਕੀਤਾ ਏ? ਠੀਕ ਮਿਣਿਆ ਤੈਂ, 4 ਹੱਥ ਕੱਲ੍ਹ ਸੀ, 2 ਅੱਜ ਕਰਤਾ।" ਤੇ ਫਿਰ ਚੰਨਣ ਨੇ ਉਹਨੂੰ ਹੁਕਮ ਦਿੱਤਾ, "ਚੱਲ ਉੱਤਰ ਥੱਲੇ।" ਬੰਦਿਆਂ ਨੂੰ ਕਹਿੰਦਾ, "ਫੜੋ ਬਈ ਲਾਸ਼।" ਮਾੜੂ ਕੱਸੀ ਉੱਤੇ ਜਾ ਖੜ੍ਹਾ ਸੀ। ਉਹਨੇ ਦੇਖਿਆ, ਪਰਲੇ ਖੇਤ ਦੀ ਟਾਹਲੀ ਵੀ ਡਿੱਗੀ ਪਈ ਐ, ਜਿਵੇਂ ਜੜ੍ਹਾਂ ਵਿੱਚੋਂ ਹੀ ਖੁੱਘੀ ਹੋਈ ਹੋਵੇ। ਉਹਨੇ ਫ਼ਿਕਰ ਕੀਤਾ, ਟਾਹਲੀ ਥੱਲੇ ਤਾਂ ਬਲਦ ਬੰਨ੍ਹੇ ਹੋਏ ਸੀ। ਉਹ ਟਾਹਲੀ ਨੂੰ ਸਿੱਧਾ ਹੋ ਲਿਆ। ਨੇੜੇ ਜਾ ਕੇ ਦੇਖਿਆ, ਬਲਦ ਕਿਧਰੇ ਵੀ ਨਹੀਂ। ਸੋਚਿਆ, ਝਖੇੜਾ ਏ ਤੋਂ ਰੱਸਾ ਤੁੜਾ ਕੇ ਭੱਜ ਗਏ ਹੋਣਗੇ। ਪਰ ਉਹਨੇ ਫ਼ਿਕਰ ਕੀਤਾ, ਕਿਤੇ ਕੋਈ ਬਲਦ ਟਾਹਲੀ ਥੱਲੇ ਨਾ ਆ ਗਿਆ ਹੋਵੇ। ਉਹ ਟਾਹਲੀ ਨੂੰ ਟਾਹਣਾ-ਟਾਹਣਾ ਕਰਕੇ ਦੇਖਣ ਲੱਗਿਆ। ਉਹਦੇ ਦੰਦਾਂ ਥੱਲੇ ਜੀਭ ਟੁੱਕੀ ਗਈ। "ਇਹ ਕੀ ਸਾਲਿਓ, ਟਾਹਣੇ ਥੱਲੇ ਤਾਂ ਬੰਦਾ ਪਿਆ, ਇਹ ਤਾਂ ਚਾਨਣ ਲੱਗਦਾ ਏ।" ਉਹਨੇ ਇਕੱਲੇ ਨੇ ਹੀ ਟਾਹਣਾ ਚੁੱਕਣਾ ਚਾਹਿਆ, ਪਰ ਕਿੱਥੇ, ਟਾਹਣੇ ਵਿੱਚ ਤਾਂ ਮਣਾਂ ਮੂੰਹ ਭਾਰ ਸੀ। ਉਹਨੇ ਦੂਰੋਂ ਹੀ ਚੀਕ ਮਾਰੀ, ਜਿਵੇਂ ਅਸਮਾਨ ਪਾੜ ਦੇਣਾ ਹੋਵੇ, "ਓਏ ਗੱਜਣਾ, ਭਾਣਾ ਬੀਤ ਗਿਆ ਓਏ! ਓਏ ਆ ਜਿਓ ਭੱਜ ਕੇ ਸਾਰੇ ਜਣੇ।" ਉਹਦੀ ਆਵਾਜ਼ ਜਿਵੇਂ ਦੋ ਕਿਆਰੇ ਵੀ ਨਾ ਟੱਪੀ ਹੋਏ। ਕੋਈ ਨਹੀਂ ਆਇਆ। ਉਹਦੇ ਵਿੱਚ ਸਾਹ ਹੈਗਾ ਸੀ, ਪਰ ਉਹ ਬੇਸੁਰਤ ਸੀ। ਕਿਧਰੇ ਖ਼ੂਨ ਵੀ ਨਹੀਂ ਦਿਸਦਾ ਸੀ। ਉਹ ਭੱਜ ਕੇ ਕੱਸੀ ਉੱਤੇ ਆਇਆ। ਹਾਕ ਮਾਰੀ, "ਗੱਜਣ, ਚਾਨਣ ਤਾਂ ਉਹ ਪਿਆ ਏ ਓਏ! ਆ ਜੋ ਸਾਰੇ, ਕੀ ਐ ਬਚ ਜੈ।" ਕਹਾ ਲੱਗਿਆ ਨਹੀਂ ਸੀ। ਉਹਨੇ ਥਾਂ ਦੀ ਥਾਂ ਲਾਸ਼ ਛੱਡੀ ਤੇ ਭਬੂਕੇ ਮਾਰ ਕੇ ਕੱਸੀ ਟੱਪ ਗਏ। ਗੱਜਣ ਸਭ ਤੋਂ ਮੂਹਰੇ ਸੀ। ਥੋੜ੍ਹੇ ਚਿਰ ਬਾਅਦ ਚੰਨਣ ਵੀ ਉੱਥੇ ਆ ਖੜ੍ਹਾ ਤੇ ਉਹਦੇ ਮਗਰੇ-ਮਗਰ ਕਾਰਾ। ਡਾਹਣੇ ਥੱਲਿਓਂ ਚਾਨਣ ਦੀ ਸਹਿਕਦੀ ਦੇਹ ਕੱਢ ਕੇ ਉਹ ਉਹਨੂੰ ਨਿਵੇਕਲੇ ਥਾਂ ਉੱਤੇ ਲੈ ਆਏ। ਸਾਹ ਅੜਕ-ਅੜਕ ਕੇ ਆਉਂਦਾ ਸੀ। ਕਿਸੇ ਨੂੰ ਕੁਝ ਨਹੀਂ ਸੁੱਝ ਰਿਹਾ ਸੀ। ਚੰਨਣ ਨੇ ਸਲਾਹ ਦਿੱਤੀ, "ਖੇਤ ਕਿਸੇ ਦੇ ਘਰ ਦੀ ਦਾਰੂ ਹੋਣੀ ਐ, ਜਾਓ ਭੱਜੋ, ਲਿਆਓ ਅੱਧਾ ਪਊਆ, ਨਸ਼ਾ ਹੋਜੂ, ਐਨੇ ਨੂੰ ਪਿੰਡ ਲੈ ਚੱਲਾਂਗੇ।"
ਆਲੇ-ਦੁਆਲੇ ਖੇਤਾਂ ਵਿੱਚ ਪਾਲੀ ਤਾਂ ਸਨ, ਖੇਤਾਂ ਵਾਲਾ ਕੋਈ ਕਿਧਰੇ ਨਹੀਂ ਦਿਸਦਾ ਸੀ। ਗੱਜਣ ਨੇ ਮਾੜੂ ਨੂੰ ਭਜਾਇਆ, "ਜਾ ਓਏ, ਨੱਥੇ ਕੇ ਕਪਾਹ ਬੀਜਣ ਆਏ ਸੀ, ਜੇ ਖੇਤ ਹੋਏ ਤਾਂ ਪੁੱਛ ਉਹਨਾਂ ਨੂੰ ਜਾ ਕੇ, ਉਹਨਾਂ ਦਾ ਅਮਲੀ ਪਾਉਂਦਾ ਹੁੰਦੈ ਤੌੜਾ।" ਬਾਬੂ ਪਤਾ ਨਹੀਂ ਕਦੋਂ ਕਿੱਧਰ ਤੁਰ ਗਿਆ ਸੀ। ਸਾਰਿਆਂ ਨੂੰ ਉਹ ਕਾਹਲੇ ਕਦਮੀਂ ਆਉਂਦਾ ਦਿਸਿਆ। ਉਹਦੀ ਚਾਦਰ ਦੇ ਡੱਬ ਵਿੱਚ ਮੱਕੀ ਦੇ ਗੁਲ ਵਾਲੀ ਘਸਮੈਲੀ ਬੋਤਲ ਸੀ। ਦੋ-ਤਿੰਨ ਖੇਤ ਛੱਡ ਕੇ ਬਾਬੂ ਮੁੰਦਰਾਂ ਵਾਲੇ ਦਾ ਆਪਣਾ ਖੇਤ ਸੀ। ਖੂਹ ਉੱਤੇ ਹਲਟ ਲੱਗਿਆ ਹੋਇਆ ਤੇ ਪੱਕਾ ਕੋਠਾ। ਕੋਠੇ ਵਿੱਚ ਖੇਤੀ ਦਾ ਹੀ ਸੰਦ-ਸਦੌੜਾ ਹੁੰਦਾ। ਕੰਮ ਦੇ ਦਿਨਾਂ ਵਿੱਚ ਉਹ ਇੱਥੇ ਹੀ ਬਹਿੰਦੇ-ਉੱਠਦੇ। ਚਾਹ ਦਾ ਸਾਮਾਨ ਪਿਆ ਰਹਿੰਦਾ, ਇੱਕ ਮੰਜਾ-ਬਿਸਤਰਾ ਵੀ। ਬਾਬੂ ਦਾ ਇੱਕ ਭਤੀਜਾ ਕਦੇ-ਕਦੇ ਤੌੜਾ ਪਾ ਲੈਂਦਾ, ਬਾਬੂ ਨੂੰ ਪਤਾ ਸੀ। ਮੁੰਡੇ ਨੇ ਇੱਕ ਦਿਨ ਦੋ ਬੋਤਲਾਂ ਕੋਠੇ ਦੇ ਪਿਛਵਾੜੇ ਧਰਤੀ ਪੁੱਟ ਕੇ ਦੱਬੀਆਂ ਸਨ। ਬਹੁਤੇ ਦਿਨ ਨਹੀਂ ਹੋਏ ਸਨ, ਬਾਬੂ ਨੇ ਕੋਠੇ ਵਿੱਚੋਂ ਕਸੀਆ ਲੈ ਕੇ ਮਿੱਟੀ ਹੌਲੀ-ਹੌਲੀ ਪਰ੍ਹੇ ਕੀਤੀ ਸੀ ਤੇ ਧਰਤੀ ਵਿੱਚੋਂ ਇੱਕ ਬੋਤਲ ਕੱਢ ਲਈ ਸੀ। ਮੁੰਡਾ ਸ਼ਰਾਬ ਕੱਢਣ ਦਾ ਮਾਹਰ ਸੀ। ਪਤਾ ਨਹੀਂ ਸਹੁਰਾ ਕਿੱਥੋਂ ਸਿੱਖ ਗਿਆ ਇਹ ਕਤਿੱਤ, ਬਾਬੂ ਹੱਸਦਾ ਹੁੰਦਾ। ਪਹਿਲਾਂ ਤਾਂ ਉਹਨੇ ਚਾਨਣ ਦੀ ਦੰਦਲ ਭੰਨੀ, ਨੱਕ ਘੁੱਟ ਕੇ ਉਹਦਾ ਜਬਾੜਾ ਪੁੱਟ ਲਿਆ। ਸਾਹ ਆਇਆ ਤਾਂ ਉਹਨੇ ਅੱਖਾਂ ਵੀ ਪੁੱਟ ਲਈਆਂ, ਇੱਕ ਸੀਸ ਵੱਟੀ। ਬੋਲਿਆ ਕੁਝ ਨਹੀਂ। ਉਹਨੇ ਉਹਦੇ ਮੂੰਹ ਵਿੱਚ ਸੁੱਕੀ ਸ਼ਰਾਬ ਪਾ ਦਿੱਤੀ। ਬੋਲਿਆ ਵੀ ਅੰਦਰ ਲੰਘਾ ਲੈ, ਫ਼ਾਇਦਾ ਕਰੂ। ਸ਼ਰਾਬ ਸੰਘੋਂ ਥੱਲੇ ਜਾ ਰਹੀ ਸੀ। ਬਹੁਤੀ ਨਹੀਂ ਸੀ ਪੀ ਸਕਿਆ, ਧੁੜਧੁੜੀ ਲਈ। ਹੁਣ ਉਹ ਝਾਕਦਾ ਸੀ, ਪਰ ਫੇਰ ਅੱਖਾਂ ਮੀਚ ਲੈਂਦਾ, ਜਿਵੇਂ ਗੱਲ ਸੁਣਦੀ ਤਾਂ ਹੋਵੇ ਪਰ ਬੋਲ ਨਾ ਸਕਦਾ ਹੋਵੇ। ਲਹੂ ਦਾ ਕਿਧਰੇ ਨਾਂ-ਨਿਸ਼ਾਨ ਨਹੀਂ ਸੀ। ਮੁੰਦਰਾਂ ਵਾਲਾ ਆਖ ਰਿਹਾ ਸੀ, "ਭਾਈ, ਕੋਈ ਗੁੱਝੀ ਸੱਟ ਬੇਸ਼ੱਕ ਹੋਵੇ, ਕੀ ਕਹਿ ਸਕਦੇ ਆਂ। ਤੱਤੇ ਘਾਅ ਇਹਨੂੰ ਵੀ ਕੀ ਪਤਾ ਹੋਊ।" ਉਹ ਚੁੰਬੀ ਵਿੱਚੋਂ ਮੰਜਾ ਚੁੱਕ ਲਿਆਏ। ਤੁਰਨ ਦੀ ਉਹਨੂੰ ਕਿਹੜੀ ਸੁਰਤ ਸੀ। ਇੱਕ ਵਾਰ ਉਹਨੂੰ ਬੈਠਾ ਕੀਤਾ, ਪਰ ਉਹ ਅਗਲੇ ਬਿੰਦ ਹੀ ਇਉਂ ਲੁੜਕ ਗਿਆ ਜਿਵੇਂ ਉਹਦਾ ਪੋਰ-ਪੋਰ ਭੁੰਨਿਆ ਪਿਆ ਹੋਵੇ। ਗਰਦਨ ਨੇ ਸਿਰ ਦਾ ਭੋਰਾ ਵੀ ਭਾਰ ਨਹੀਂ ਝੱਲਿਆ। ਉਹਨੂੰ ਮੰਜੇ ਉੱਤੇ ਪਾ ਕੇ ਉਹ ਪਿੰਡ ਨੂੰ ਚੱਲ ਪਏ। ਚਾਰ ਜਣਿਆਂ ਨੇ ਚਾਰੇ ਪਾਵਿਆਂ ਕੋਲ ਬਾਹੀਆਂ ਥੱਲੇ ਮੋਢੇ ਦੇ ਲਏ। ਪਿੰਡ ਮਸਾਂ ਇੱਕ ਕੋਹ ਦੂਰ ਸੀ। ਬਾਬੂ ਦੇ ਡੱਬ ਵਿੱਚ ਬੋਤਲ ਉਵੇਂ ਦੀ ਉਵੇਂ ਸੀ। ਰਾਹ ਵਿੱਚ ਮੰਜੇ ਥੱਲੇ ਲਾਹ ਕੇ ਉਹਦੇ ਮੂੰਹ ਵਿੱਚ ਹੋਰ ਦਾਰੂ ਪਾ ਦਿੱਤੀ। ਉਹ ਪੀ ਗਿਆ। ਮੁੰਦਰਾਂ ਵਾਲਾ ਬੋਲਿਆ, "ਓ ਕੁਸ਼ ਨੀਂ ਹੁੰਦਾ ਮੇਰੇ ਸ਼ੇਰ ਬੱਗੇ ਨੂੰ, ਇਹ ਤਾਂ ਡੱਟਾ ਪੁੱਤ ਐ ਮੇਰਾ। ਬੱਸ ਹੋਇਆ ਲੈ ਨੌਂ ਬਰ ਨੌਂ।" ਇੱਕ ਪਾਵੇ 'ਤੇ ਕਾਰਾ ਤੇ ਉਹਦੇ ਨਾਲ ਦੂਜੇ ਮਗਰਲੇ ਪਾਵੇ 'ਤੇ ਮਾੜੂ ਸੀ। ਮਾੜੂ ਲੱਤਾਂ ਘੜੀਸਦਾ ਤੁਰ ਰਿਹਾ ਸੀ। ਗੱਜਣ ਨੇ ਪੁੱਛਿਆ, "ਔਖਾ ਏਂ ਕੁਸ਼?" ਉਹ ਬੋਲਿਆ, "ਨਹੀਂ।" ਗੱਜਣ ਉਹਦੇ ਨੇੜੇ ਹੋਇਆ ਤਾਂ ਉਹਦੇ ਮੂੰਹੋਂ ਮਰਿਆ ਜਿਹਾ ਬੋਲ ਨਿਕਲਿਆ, "ਮੂਹਰਲੇ ਥੋੜ੍ਹਾ ਜਿਹਾ ਸ਼ੋਲਾ ਤੁਰਦੇ ਨੇ।" ਚੰਨਣ ਇੱਕ ਪਾਸੇ ਤੁਰਿਆ ਜਾ ਰਿਹਾ ਸੀ। ਝੱਟ ਬੋਲ ਉੱਠਿਆ, "ਮਾੜੂ, ਪਾਸੇ ਹੋ ਜਾ, ਖੜ੍ਹਿਓ ਬਈ ਚੋਬਰੋ।" ਫਿਰ ਕਾਰੇ ਨੂੰ ਕਿਹਾ, "ਤੂੰ ਪੈਂਦਾ ਥੱਲੇ ਕੱਲਾ ਈ ਸਿਰ ਲਾ ਲੈ, ਐਨਾ ਕਿੰਨਾ ਕੁ ਭਾਰ ਐ, ਜਾ ਰੇਹੇ।" ਮਾੜੂ ਦਾ ਦਮ ਨਾਲ ਦਮ ਨਹੀਂ ਰਲਦਾ ਸੀ। ਚਾਨਣ ਪੂਰਾ ਜੁਆਨ ਬੰਦਾ ਸੀ। ਮਾਰ ਫੜ ਕੇ ਐਡੀ ਦੇਹ। ਸਾਰਿਆਂ ਦਾ ਫ਼ਿਕਰ ਇਕੇਰਾ ਉਹਨੂੰ ਘਰ ਲਿਜਾ ਕੇ ਸੁੱਟ ਦੇਣਾ। ਪਿੰਡ ਜਾ ਕੇ ਤਾਂ ਸੌ ਹੀਲਾ ਹੋ ਜਾਂਦਾ, ਇੱਕ ਵਾਰੀ ਸੂਹਾ ਲੰਘ ਜਾਵੇ, ਫੇਰ ਨਹੀਂ ਇਹਨੂੰ ਹੁੰਦਾ ਕੁਝ।
ਉਹ ਪਿੰਡ ਦੇ ਵੱਡੇ ਦਰਵਾਜ਼ੇ ਪਹੁੰਚੇ ਤਾਂ ਪਤਾ ਲੱਗਣ ਨਾਲ ਅਗਵਾੜ ਦਾ ਕੁੱਲ ਬੰਦਾ ਮੰਜੇ ਮਗਰ ਹੋ ਗਿਆ। ਸਵਾਲ 'ਤੇ ਸਵਾਲ ਪੁੱਛੇ ਜਾ ਰਹੇ ਸਨ। ਦੋ ਬੰਦੇ ਘਰ ਪਹੁੰਚਣ ਤੋਂ ਪਹਿਲਾਂ ਹੀ ਡਾਕਟਰ ਵੱਲ ਭੱਜ ਗਏ। ਖਾਸਾ ਸਿਆਣਾ ਡਾਕਟਰ ਸੀ ਉਹ। ਪ੍ਰਾਈਵੇਟ ਤੌਰ ਉੱਤੇ ਦਵਾਈ-ਬੂਟੀ ਕਰਦਾ, ਸੂਆ ਵੀ ਲਾਉਂਦਾ, ਅੰਗਰੇਜ਼ੀ ਦਵਾਈਆਂ ਵਰਤਦਾ। ਉਹਦੇ ਕੋਲ ਸਾਈਕਲ ਹੁੰਦਾ। ਪਿੰਡ ਦੀਆਂ ਗਲੀਆਂ ਦੀ ਮਿੱਟੀ ਜੰਮੀ ਹੋਈ ਸੀ, ਰੇਤੇ ਦਾ ਰਿਸ਼ਮ ਵੀ ਨਹੀਂ ਸੀ ਕਿਧਰੇ। ਸਾਈਕਲ ਪੱਕੀ ਸੜਕ ਵਾਂਗ ਚੱਲਦਾ। ਪਿੰਡ ਵਿੱਚ ਹੋਰ ਸਾਈਕਲ ਵੀ ਸਨ। ਬੰਦੇ ਮੁੜਨ ਤੋਂ ਪਹਿਲਾਂ ਹੀ ਮੁਰਾਰੀ ਲਾਲ ਆਪਣਾ ਚਮੜੇ ਦਾ ਬੈਗ ਲੈ ਕੇ ਆ ਗਿਆ। ਘਰ ਵਿੱਚ ਲੋਕਾਂ ਦਾ ਇਕੱਠ ਸੀ। "ਪਰੇ ਭਈ ਪਰੇ, ਡਾਕਤਰ ਸਾਹਬ ਆ ਗਏ, ਦੇਖੋ ਐਧਰ ਹੋ ਜੋ।" ਚਾਨਣ ਨੂੰ ਦਰਵਾਜ਼ੇ ਵਿੱਚ ਰੱਖਿਆ ਹੋਇਆ ਸੀ। ਹਰ ਕੋਈ ਜਿਹਨੂੰ ਵੀ ਮੌਕਾ ਮਿਲਦਾ, ਉਹਦੇ ਮੂੰਹ ਕੋਲ ਮੂੰਹ ਲਿਜਾ ਕੇ ਬੋਲਦਾ, "ਚਾਨਣਾ, ਓਏ ਚਾਨਣਾ।" ਪਰ ਉਹ ਅੱਖਾਂ ਵੀ ਨਹੀਂ ਪੁੱਟਦਾ ਸੀ। ਕੋਈ ਆਖਦਾ ਸੁਰਤ ਹੈ ਨਹੀਂ, ਕੋਈ ਆਖਦਾ ਦਾਰੂ ਦਾ ਨਸ਼ਾ ਏ। ਮੁਰਾਰੀ ਨੇ ਟੂਟੀ ਲਾਈ, ਦਿਲ ਧੜਕਦਾ ਸੀ। ਅੱਖਾਂ ਦੀਆਂ ਪਲਕਾਂ ਪੁੱਟ ਕੇ ਦੇਖੀਆਂ, ਮੂੰਹ ਟੱਟਣ ਲਈ ਕਿਹਾ। ਪਰ ਉਹਨੂੰ ਸੁਰਤ ਕਿੱਥੇ ਸੀ? ਦੰਦ-ਬੀੜ ਜੁੜੀ ਹੋਈ ਵੀ ਨਹੀਂ ਸੀ। ਲੱਤਾਂ ਮੋੜੀਆਂ, ਫਿਰ ਨਿਸਾਲ ਕੀਤੀਆਂ। ਦੋਵੇਂ ਬਾਹਾਂ ਹੇਠ ਉੱਤੇ ਕਰਕੇ ਵੇਂਹਦਾ ਰਿਹਾ। ਧੌਣ ਥੱਲੇ ਹੱਥ ਪਾ ਕੇ ਮੁਰਾਰੀ ਨੇ ਉਹਨੂੰ ਬੈਠਾ ਕਰ ਲਿਆ, ਫਿਰ ਪਾ ਦਿੱਤਾ। ਗਰਦਨ ਲੁਟਕੀ ਹੋਈ ਸੀ। ਬੈਗ ਵਿੱਚੋਂ ਸ਼ੀਸ਼ੀ ਕੱਢ ਕੇ ਪਹਿਲਾਂ ਇੱਕ ਦਵਾਈ ਸੁੰਘਾਈ। ਕੁਝ ਫ਼ਰਕ ਪਿਆ ਲੱਗਿਆ। ਫਿਰ ਇੱਕ ਨਿੱਕੀ ਸ਼ੀਸ਼ੀ ਵਿੱਚੋਂ ਸੂਆ ਭਰਿਆ ਤਾਂ ਉਹਦਾ ਪੁੜਾ ਨੰਗਾ ਕਰਕੇ ਸੂਆ ਲਾ ਦਿੱਤਾ। ਸੂਈ ਚੁੱਭਣ ਵੇਲੇ ਚਾਨਣ ਨੇ ਅੱਖਾਂ ਘੁੱਟੀਆਂ, ਜਿਵੇਂ ਪੀੜ ਮਹਿਸੂਸ ਕੀਤੀ ਹੋਵੇ। ਸੂਆ ਲਾ ਕੇ ਉਹ ਉਹਦੇ ਕੋਲ ਹੀ ਮੰਜੇ ਉੱਤੇ ਬੈਠ ਗਿਆ। ਆਲੇ-ਦੁਆਲੇ ਖੜ੍ਹੇ ਬੰਦਿਆਂ ਨੂੰ ਕਹਿਣ ਲੱਗਿਆ, "ਤੁਸੀਂ ਯਾਰ ਇੱਕ ਪਾਸੇ ਹੋ ਕੇ ਬਹਿ ਜੋ, ਇਹਨੂੰ ਸੁਰਤ ਆ ਲੈਣ ਦਿਓ, ਇਉਂ ਸੰਘੱਟ ਜਿਹਾ ਨਾ ਕਰੋ।" ਕੁਝ ਬੰਦੇ ਪਰ੍ਹਾਂ ਹੋ ਗਏ, ਨਿਆਣੇ ਉੱਥੇ ਹੀ ਖੜ੍ਹੇ ਰਹੇ। ਮੁੰਦਰਾਂ ਵਾਲੇ ਨੇ ਦਬਕਾ ਮਾਰਿਆ, "ਓਏ ਜਾਂਦੇ ਨਹੀਂ ਐਥੋਂ? ਥੋਡੀ ਮੈਂ…" "ਛੱਡੋ ਥਾਂ।" ਮੁੰਡੇ ਘਰੋਂ ਬਾਹਰ ਜਾਣ ਲੱਗੇ, ਬਾਬੂ ਵੱਲ ਕਣੱਖਾ-ਕਣੱਖਾ ਝਾਕਦੇ। ਪ੍ਰਤਾਪੀ ਚਾਹ ਦਾ ਡੋਲਣਾ ਭਰ ਲਿਆਈ। ਪੰਜ-ਸੱਤ ਵਾਟੀਆਂ ਵੀ। ਮੁਰਾਰੀ ਲਾਲ ਨੂੰ ਉਹ ਕੱਚ ਦਾ ਗਲਾਸ ਲੈ ਕੇ ਆਈ। ਬੰਦੇ ਚਾਹ ਪੀ ਰਹੇ ਸਨ। ਇੱਕ-ਦੋ ਨੇ ਤਾਂ ਵਾਟੀਆਂ ਖਾਲੀ ਕਰ ਵੀ ਦਿੱਤੀਆਂ। ਦੂਜਿਆਂ ਕੋਲ ਤਿਪ-ਤਿਪ ਬਚੀ ਹੋਵੇਗੀ। ਚਾਨਣ ਖੰਘਿਆ ਤੇ ਬੁੱਗ-ਬੁੱਗ ਕਰਕੇ ਆਪਣੀ ਹਿੱਕ ਉੱਤੇ ਹੀ ਉਲਟੀ ਕਰ ਦਿੱਤੀ। ਸ਼ਰਾਬ ਦੀ ਸੜੇਹਾਣ ਚਾਰੇ ਪਾਸੇ ਫੈਲ ਗਈ। ਪਾਣੀ ਵਿੱਚ ਲਹੂ ਦੇ ਗਤਲੇ ਸਨ। ਉਹ ਉਵਤ ਲੈਂਦਾ ਔਖਾ ਹੋ ਰਿਹਾ ਸੀ। ਬੰਦਿਆਂ ਨੇ ਖੜ੍ਹੇ ਹੋ ਕੇ ਉਹਨੂੰ ਬਿਠਾ ਲਿਆ ਤੇ ਇੱਕ ਜਣੇ ਨੇ ਉਹਦਾ ਸਿਰ ਮੰਜੇ ਦੀ ਬਾਹੀ ਤੋਂ ਅਗਾਂਹ ਕਰ ਦਿੱਤਾ। ਪੁਰਾਣਾ ਕੱਪੜਾ ਲੈ ਕੇ ਪ੍ਰਤਾਪੀ ਨੇ ਉਹਦੇ ਪਿੰਡੇ ਤੋਂ ਗੰਦਾ ਪਾਣੀ ਪੂੰਝਣ ਲੱਗੀ। ਗੁਰਦੇਵ ਨੂੰ ਪਾਣੀ ਦੀ ਬਾਲਟੀ ਭਰ ਕੇ ਲਿਆਉਣ ਲਈ ਕਿਹਾ। ਚਾਨਣ ਨੇ ਔਖੇ-ਔਖੇ ਡਕਾਰ ਲਏ ਤੇ ਫਿਰ ਜਿਵੇਂ ਉਹਦੀਆਂ ਵੱਖੀਆਂ ਪੁੱਟੀਆਂ ਗਈਆਂ ਹੋਣ, ਜਿਵੇਂ ਉਹਦੇ ਅੰਦਰੋਂ ਕੁਝ ਪਾਟ ਗਿਆ ਹੋਵੇ। ਧਰਤੀ ਉੱਤੇ ਲਹੂ ਹੀ ਲਹੂ ਹੋਇਆ ਪਿਆ ਸੀ। ਬੰਦੇ ਉਹਦਾ ਸਿਰ ਫੜੀ ਖੜ੍ਹੇ ਸਨ। ਉਹਨਾਂ ਦੇ ਪੈਰਾਂ ਉੱਤੇ ਮੈਲੇ ਦੇ ਛਿੱਟੇ ਸਨ। ਕੋਈ ਕਹਿ ਰਿਹਾ ਸੀ, "ਨਿਕਲ ਲੈਣ ਦਿਓ, ਇਹ ਬਾਹਰ ਹੋਇਆ ਈ ਚੰਗਾ, ਅੰਦਰ ਜੰਮ ਗਿਆ ਤਾਂ ਇਹਦਾ ਕੋਈ ਹਰਜਾ ਨਹੀਂ, ਹੋ ਜਾਂਦਾ ਕਦੇ-ਕਦੇ।" ਪ੍ਰਤਾਪੀ ਨੇ ਪਾਣੀ ਲੈ ਕੇ ਪਹਿਲਾਂ ਤਾਂ ਚਾਨਣ ਦਾ ਪਏ-ਪਏ ਦਾ ਮੂੰਹ ਧੋਤਾ, ਫਿਰ ਗਿੱਲੇ ਕੱਪੜੇ ਨਾਲ ਉਹਦੀ ਹਿੱਕ 'ਤੇ ਹੱਥਾਂ-ਬਾਹਾਂ ਨੂੰ ਸਾਫ਼ ਕਰ ਦਿੱਤਾ। ਭਾਂਡੇ ਮਾਂਜਣ ਵਾਲੀ ਢੇਰੀ ਤੋਂ ਕੱਕੇ ਰੇਤੇ ਦਾ ਬੱਠਲ ਲਿਆ ਕੇ ਉੱਪਰ ਛੱਲ ਉੱਤੇ ਬਰੂਰ ਦਿੱਤਾ। ਛੋਟਾ ਮੁੰਡਾ ਹਰਦੇਵ ਤੇ ਕੁੜੀ ਬੀਬੋ ਦੂਰ ਖੜ੍ਹੇ ਚਾਨਣ ਵੱਲ ਬਿੱਡਰੀਆਂ ਅੱਖਾਂ ਨਾਲ ਝਾਕ ਰਹੇ ਸਨ। ਉਹਨਾਂ ਦੀ ਨਿਆਣ ਮੱਤ ਨੂੰ ਸਮਝ ਨਹੀਂ ਆ ਰਹੀ ਹੋਵੇਗੀ ਕਿ ਚਾਚੇ ਨੂੰ ਕੀ ਹੋ ਗਿਆ ਹੈ। ਛੋਟੇ ਨੇ ਵੱਡੇ ਨੂੰ ਪੁੱਛਿਆ, "ਓਏ ਚਾਚਾ ਲੜ ਪਿਆ ਕਿਸੇ ਨਾਲ?" "ਨਹੀਂ ਓਏ, ਸੱਟ ਲੱਗੀ," ਗੁਰਦੇਵ ਨੇ ਦੱਸਿਆ। "ਕਿੱਕਣ ਲੱਗੀ?" "ਖੇਤ ਖੂਹ ਲਾਉਂਦੇ ਸੀ, ਤੈਨੂੰ ਪਤਾ ਨਹੀਂ?" ਗੁਰਦੇਵ ਉਹਨੂੰ ਆਕੜ ਕੇ ਪਿਆ। "ਬੀਲਾ, ਚਾਚੇ ਦੇ ਸੱਟ ਲੱਗੀ?" ਬੀਬੋ ਪੁੱਛ ਰਹੀ ਸੀ। "ਹਾਹੋ, ਸੱਟ ਲੱਗੀ," ਗੁਰਦੇਵ ਨੇ ਸਿਆਣਾ ਬਣ ਕੇ ਜਵਾਬ ਦਿੱਤਾ। ਉਹਨੂੰ ਤਾਂ ਸਾਰੀ ਸਮਝ ਸੀ। ਉਹਨੂੰ ਉਹਦੇ ਮਾਂ-ਬਾਪ ਨਾਲੋਂ ਚਾਚੇ ਦਾ ਘੱਟ ਸੰਸਾ ਨਹੀਂ ਸੀ। ਮੁਰਾਰੀ ਨੇ ਆਪਣੇ ਬੈਗ ਵਿੱਚੋਂ ਫਿਰ ਇੱਕ ਲਾਲ ਜਿਹੀ ਪੀਣ ਵਾਲੀ ਦਵਾਈ ਦੀ ਸ਼ੀਸ਼ੀ ਕੱਢੀ। ਇੱਕ ਉਂਗਲ ਭਰ ਕੇ ਉਹਨੂੰ ਕੱਚ ਦੇ ਗਲਾਸ ਵਿੱਚ ਪਾ ਲਿਆ। ਫਿਰ ਉਹਦੇ ਵਿੱਚੋਂ ਇੱਕ ਚਿੱਟੀ ਗੋਲੀ ਸੁੱਟ ਦਿੱਤੀ। ਦਵਾਈ ਵਿੱਚ ਡਿੱਗਦੇ ਹੀ ਗੋਲੀ ਖੁਰ ਗਈ। ਲਾਲ ਦਵਾਈ ਦੀ ਝੱਗ ਬਣ ਗਈ। ਫਿਰ ਝੱਗ ਟਿਕ ਗਈ। ਹੁਣ ਦਵਾਈ ਦਾ ਰੰਗ ਓਨਾ ਲਾਲ ਨਹੀਂ ਸੀ। ਚਮਚਾ-ਚਮਚਾ ਕਰਕੇ ਉਹਨੂੰ ਇਸ ਦਵਾਈ ਨੂੰ ਚੰਨਣ ਦੇ ਮੂੰਹ ਵਿੱਚ ਪਾਉਣ ਲੱਗਿਆ। ਸਾਰੀ ਦਵਾਈ ਪਿਆ ਕੇ ਫਿਰ ਉਹਨੇ ਇੱਕ ਸੂਆ ਹੋਰ ਭਰਿਆ ਤੇ ਉਹਦੇ ਦੂਜੇ ਪੁੜੇ ਵਿੱਚ ਲਾ ਦਿੱਤਾ। ਗੱਜਣ ਨੂੰ ਦੱਸਿਆ, "ਹੁਣ ਇਹਨੂੰ ਨੀਂਦ ਆਜੂਗੀ, ਬੁਲਾਇਓ ਨਾ ਬਹੁਤਾ। ਖਾਣ-ਪੀਣ ਨੂੰ ਕੁਝ ਨਹੀਂ ਦੇਣਾ। ਦੁਕਾਨ 'ਤੇ ਬੰਦਾ ਭੇਜੋ ਇੱਕ। ਮੈਂ ਇੱਕ ਹੋਰ ਚੀਜ਼ ਦਿੰਨਾਂ, ਪਾਣੀ ਗਰਮ ਕਰਕੇ ਠੰਡਾ ਕਰ ਲਿਓ। ਉਹਦੇ ਵਿੱਚ ਉਹ ਦਵਾਈ ਘੋਲ ਦਿਓ। ਦੋ-ਦੋ ਚਮਚੇ ਦਿੰਦੇ ਰਹਿਓ ਅੱਧੇ-ਅੱਧੇ ਘੰਟੇ ਬਾਅਦ। ਤੜਕੇ ਦੇਖਾਂਗੇ ਫਿਰ, ਲੋੜ ਪਈ ਤਾਂ ਮੈਨੂੰ ਬੁਲਾ ਲਿਓ।" ਬੈਗ ਚੁੱਕ ਕੇ ਮੁਰਾਰੀ ਘਰੋਂ ਬਾਹਰ ਹੋਇਆ ਤਾਂ ਬਾਬੂ ਮੁੰਦਰਾਂ ਵਾਲਾ ਉਹਦੇ ਮਗਰ ਹੋ ਲਿਆ। ਥੋੜ੍ਹੀ ਦੂਰ ਜਾ ਕੇ ਉਹਦਾ ਸਾਈਕਲ ਖੜ੍ਹਾ ਲਿਆ। ਪੁੱਛਣ ਲੱਗਿਆ, "ਮੁਰਾਰੀ ਲਾਲ ਭਾਈ, ਤੈਨੂੰ ਕਿਵੇਂ ਲੱਗਦੈ ਕੇਸ?" ਬਾਬੂ ਸਿਆਂ, ਸਿਰ 'ਚ ਗੁੱਝੀ ਸੱਟ ਐ, ਖ਼ੂਨ ਅੰਦਰ ਡਿੱਗਦਾ। ਜੇ ਤਾਂ ਹੋ ਗਿਆ ਖ਼ੂਨ ਬੰਦ, ਫਿਰ ਤਾਂ ਮੋੜ ਪੈ ਜੂ, ਨਹੀਂ ਫਿਰ? ਨਹੀਂ ਫਿਰ ਕੀ? ਫਿਰ ਮੰਡੀ ਲਿਜਾਣਾ ਪਊ। ਤੇਰੀ ਅਕਲ 'ਚ ਨਹੀਂ ਆਉਂਦੀ ਕੋਈ ਗੱਲ? ਮੈਂ ਤਾਂ ਜੋ ਕਰਨਾ ਸੀ ਕਰਤਾ, ਫਿਰ ਕੁਦਰਤ। ਆਹ ਵੇਲਾ ਵੀ ਹੈ ਨੀ ਚੱਕ ਕੇ ਮੰਡੀ ਲਿਜਾਣ ਦਾ, ਦਿਨ ਛਿਪਣ ਵਾਲਾ ਹੋ ਗਿਆ। ਕਦੋਂ ਤੁਰੇ, ਕਦੋਂ ਉੱਥੇ ਪਹੁੰਚੇ, ਅੱਧੀ ਰਾਤ ਹੋਜੂ ਜਾਂਦੇ। ਹਲਾ? ਬਾਬੂ ਨੇ ਚਿੰਤਾ ਕੀਤੀ। ਹਾਂ, ਰਾਤ-ਰਾਤ ਤਾਂ ਇਹਨੂੰ ਹੁੰਦਾ ਨੀ ਕੁਸ਼, ਮੁਰਾਰੀ ਕਹਿੰਦਾ-ਕਹਿੰਦਾ ਰੁਕ ਗਿਆ। ਤੜਕੇ ਫਿਰ? ਅਸਲੀ ਦੱਸਾਂ? ਹਾਂ, ਤੜਕੇ ਸੰਦੇਹਾ ਹੀ ਤੁਰ ਜੋ ਮੰਡੀ ਨੂੰ। ਐਂ ਤਾਂ ਦੱਸ ਦੇ ਯਾਰ, ਜਾਨ ਧੋਖਾ ਤਾਂ ਨੀ? ਨਹੀਂ, ਐਸੀ ਕੋਈ ਗੱਲ ਨੀ, ਖ਼ੂਨ ਡਿੱਗਣਾ ਬੰਦ ਹੋ ਜੇ, ਕੱਖ ਨੀ ਵਿਗੜਦਾ ਇਹਦਾ, ਮੁਰਾਰੀ ਲਾਲ ਨੇ ਪੱਕੀ ਤਸੱਲੀ ਦਿੱਤੀ। ਪਰ ਬਾਬੂ ਨੂੰ ਟੇਕ ਕਿੱਥੇ, ਉਹਨੇ ਸਿੱਧਾ ਹੀ ਆ ਕੇ ਗੱਜਣ ਨੂੰ ਆਖ ਦਿੱਤਾ, "ਭਾਈ ਇੱਧਰ ਆ ਜਾ।" ਦਰਵਾਜ਼ੇ ਵਿੱਚ ਹੋਰ ਬੰਦੇ ਅਜੇ ਬੈਠੇ ਸਨ, ਦੋਵੇਂ ਝਿਓਰ ਤੇ ਮਾੜੂ ਵੀ। ਉਹ ਕਹਿੰਦਾ, "ਲੈ ਬਈ, ਸੌ ਹੱਥ ਰੱਸਾ ਸਿਰੇ 'ਤੇ ਗੰਢ, ਮੁਰਾਰੀ ਤਾਂ ਦੇ ਗਿਆ ਜਵਾਬ। ਇਹਨੂੰ ਹੁਣ ਮੰਡੀ ਲਿਜਾਣ ਦਾ ਕਰੋ ਕੋਈ ਬੰਦੋਬਸਤ।" ਗੱਜਣ ਦੀ ਦੇਹ ਕੰਬਣ ਲੱਗੀ, "ਕਿਉਂ? ਇਹ ਕੀ?" "ਇਹਦੀ ਅਕਲੋਂ ਬਾਹਰ ਐ। ਮੈਨੂੰ ਦੇ ਗਿਆ ਸਮਝੌਤੀ ਸਾਰੀ," ਬਾਬੂ ਨੇ ਸਾਰਖਰੀ ਆਖ ਦਿੱਤੀ। ਪਰਤਾਪੀ ਨੇ ਦੋਵੇਂ ਝਿਓਰਾਂ ਨੂੰ ਰੋਟੀ ਦਿੱਤੀ। ਮਾੜੂ ਵੀ ਖਾ ਗਿਆ। ਝਿਓਰਾਂ ਨੇ ਕੋਠੇ ਉੱਤੇ ਮੰਜੇ ਡਾਹ ਲਏ ਤੇ ਆਰਾਮ ਨਾਲ ਸੌਂ ਗਏ। ਰੀਵੀ ਵਗ ਰਹੀ ਸੀ। ਪਿੰਡ ਵਿੱਚ ਦੋ ਟਰੈਕਟਰ ਸਨ। ਭੀੜ ਪਈ ਤੋਂ ਜਵਾਬ ਕੌਣ ਦਿੰਦਾ? ਗੱਜਣ ਤੇ ਬਾਬੂ ਟਰੈਕਟਰ ਪੁੱਛ ਆਏ। ਅੱਧੀ ਰਾਤੋਂ ਹੀ ਉਹਨਾਂ ਨੇ ਚਾਨਣ ਨੂੰ ਟਰਾਲੀ ਵਿੱਚ ਪਾ ਲੈਣਾ ਸੀ। ਉਹ ਮਾੜੂ ਨੂੰ ਵੀ ਕਹਿ ਆਏ, ਆ ਕੇ ਜਗਾਵਾਂਗੇ ਤੈਨੂੰ, ਨਾਲ ਚੱਲੀਂ। ਬਾਬੂ ਆਪਣੇ ਘਰ ਜਾ ਪਿਆ। ਕਹਿੰਦਾ, ਮਾੜੀ ਜਿਹੀ ਹਾਕ ਮਾਰ ਲਈਂ ਬੱਸ, ਮੈਂ ਜਾਗਦਾ ਈ ਪਿਆ ਹੋਊਂ, ਉੱਠ ਕੇ ਤੁਰ ਈ ਪੈਣਾ। ਤਿੰਨੇ ਜਵਾਕ ਤਾਂ ਸੌਂ ਗਏ। ਗੱਜਣ ਤੇ ਪਰਤਾਪੀ ਦੀ ਅੱਖ ਲੱਗਦੀ, ਫੇਰ ਭੜੱਕ ਦੇ ਕੇ ਖੁੱਲ੍ਹ ਜਾਂਦੀ। ਇੱਕ ਫ਼ਿਕਰ ਚਾਨਣ ਦਾ, ਦੂਜਾ ਫ਼ਿਕਰ ਕਿਤੇ ਤੜਕੇ ਤੱਕ ਸੁੱਤੇ ਹੀ ਨਾ ਰਹਿ ਜਾਈਏ। ਅੱਧੀ ਰਾਤੋਂ ਤੁਰਾਂਗੇ ਤਾਂ ਕਿਤੇ ਜਾ ਕੇ ਤੜਕੇ ਨੂੰ ਮੰਡੀ ਪਹੁੰਚਿਆ ਜਾਊ ਤੇ ਨਾਲੇ ਪਰਤਾਪੀ ਉਹਦੇ ਮੂੰਹ ਵਿੱਚ ਅੱਧੇ-ਅੱਧੇ ਘੰਟੇ ਪਿੱਛੋਂ ਪਾਣੀ ਦੇ ਚਮਚੇ ਵੀ ਤਾਂ ਪਾ ਰਹੀ ਸੀ। ਆਸਮਾਨ ਸਾਫ਼ ਸੀ, ਤਾਰੇ ਪੂਰੇ ਢਲਕ ਰਹੇ ਸਨ। ਸੋਚਿਆ ਵੀ ਨਹੀਂ ਜਾ ਸਕਦਾ ਸੀ ਕਿ ਦਿਨ ਵੇਲੇ ਇੰਨਾ ਮੀਂਹ ਪਿਆ ਹੋਵੇਗਾ ਜਾਂ ਹਨੇਰੀ ਆਈ ਹੋਵੇਗੀ। ਚਾਨਣ ਦਾ ਮੰਜਾ ਵਿਹੜੇ ਵਿੱਚ ਸੀ ਤੇ ਉਹ ਦੋਵੇਂ ਜੀਅ ਉਹਦੇ ਕੋਲ ਅਲਾਣੀਆਂ ਮੰਜੀਆਂ ਡਾਹ ਕੇ ਪਏ ਹੋਏ ਸਨ। ਅੱਧੀ ਰਾਤ ਕਿੱਥੋਂ ਹੋਈ ਸੀ, ਚਮਚੇ ਦਾ ਪਾਣੀ ਮੂੰਹ ਦੀਆਂ ਖਾਖਾਂ ਵਿੱਚ ਦੀ ਬਾਹਰ ਨਿਕਲ ਗਿਆ। ਪਰਤਾਪੀ ਨੇ ਦੇਖਿਆ, ਉਹਦੀ ਹਿੱਕ ਪਹਿਲਾਂ ਵਾਂਗ ਉੱਤੇ-ਥੱਲੇ ਨਹੀਂ ਹੋ ਰਹੀ ਸੀ। ਹੱਥ ਦੀ ਨਬਜ਼ ਟੋਹੀ। ਨਾ, ਨਬਜ਼ ਤਾਂ ਬੰਦ ਸੀ। ਪਰਤਾਪੀ ਨੇ ਬੋਲ ਮਾਰਿਆ, "ਗੁਰਦੇਵ ਦਾ ਪਿਓ, ਆਈਂ ਗਾ ਭੱਜ ਕੇ, ਦੇਖੀਂ ਭਲਾਂ।" ਉਹ ਤਿੰਨ ਭੈਣ-ਭਾਈ ਸਨ, ਤਿੰਨਾਂ ਦਾ 12-12 ਸਾਲ ਦਾ ਫ਼ਰਕ। ਭਾਨੋ ਸਭ ਤੋਂ ਵੱਡੀ ਸੀ, ਉਸ ਤੋਂ ਛੋਟਾ ਗੱਜਣ ਤੇ ਫਿਰ ਸਭ ਤੋਂ ਛੋਟਾ ਚਾਨਣ। ਅਸਲ ਵਿੱਚ ਤਾਂ ਉਹ ਸੱਤ ਸਨ। ਪਹਿਲਾਂ ਭਾਨੋ ਹੋਈ, ਫਿਰ ਇੱਕ ਮੁੰਡਾ, ਉਹ ਮਰ ਗਿਆ। ਫਿਰ ਕੁੜੀ ਹੋਈ, ਉਹ ਵੀ ਮਰ ਗਈ। ਫਿਰ ਇਹ ਗੱਜਣ ਜੰਮਿਆ। ਗੱਜਣ ਤੋਂ ਬਾਅਦ ਕੁੜੀ ਹੋਈ ਸੀ, ਉਹ ਮਰੀ ਹੀ ਪੈਦਾ ਹੋਈ। ਉਹ ਤੋਂ ਬਾਅਦ ਚਾਨਣ ਹੋਇਆ। ਫੇਰ ਚਾਨਣ ਪਿੱਛੋਂ ਵੀ ਇੱਕ ਮੁੰਡਾ ਜੰਮਿਆ ਸੀ, ਉਹ 5 ਸਾਲਾਂ ਦਾ ਹੋ ਕੇ ਮਰਿਆ। ਵੱਡੀ ਮਾਤਾ ਨਿਕਲੀ ਸੀ, ਬੱਸ ਉਹੀ ਪਹੁੰਚਿਆ 5 ਸਾਲਾਂ ਤੱਕ, ਨਹੀਂ ਤਾਂ ਬਾਕੀ ਜਿਹੜੇ ਜਵਾਕ ਮਰੇ, ਕੋਈ 6 ਮਹੀਨੇ ਦਾ ਹੋ ਕੇ ਤੇ ਕੋਈ ਸਾਲ ਦਾ। ਬੁੜ੍ਹੀਆਂ ਆਖਦੀਆਂ ਹੁੰਦੀਆਂ, ਜੈਕੁਰ ਦੇ ਲੜੀਏ ਜਵਾਕ ਹੋਏ, ਕੁੜੀ ਪਿੱਛੋਂ ਮੁੰਡਾ, ਮੁੰਡੇ ਪਿੱਛੋਂ ਕੁੜੀ, ਤੇ ਇਹ ਆਖ਼ਰੀ ਜਵਾਕ ਪਤਾ ਨਹੀਂ ਕਿਵੇਂ ਮੁੰਡਾ ਹੋ ਗਿਆ, ਲੜੀ ਟੁੱਟ ਗਈ। ਏਸੇ ਕਰਕੇ ਤਾਂ ਸ਼ਾਇਦ ਜਿਉਂਦਾ ਨਾ ਰਿਹਾ। ਉਹ ਮੁੰਡਾ ਬੜਾ ਮਨਹੂਸ ਸੀ, ਮਾਂ ਦੀ ਜਾਨ ਵੀ ਨਾਲ ਹੀ ਲੈ ਗਿਆ। ਚਾਨਣ ਉਦੋਂ 7 ਵਰ੍ਹਿਆਂ ਦਾ ਸੀ। ਭਾਨੋ ਉਹਨੂੰ ਨਾਲ ਲੈ ਗਈ। ਉਸਨੇ ਪਾਲਿਆ ਤੇ ਵੱਡਾ ਕੀਤਾ। ਉਹਦੇ ਆਪਣੇ ਜਵਾਕ ਵੀ ਸਨ। ਜਵਾਕਾਂ ਵਿੱਚ ਜਵਾਕ ਰੁਲ-ਖੁਲ ਕੇ ਪਲ ਗਿਆ। ਭਾਨੋ ਉਹਨੂੰ ਮਾਵਾਂ ਵਰਗਾ ਮੋਹ ਕਰਦੀ। ਗੱਜਣ ਹੋਰਾਂ ਦਾ ਪਿਓ ਜੈਮਲ ਇਕੱਲਾ ਅਕਹਿਰਾ ਬੰਦਾ ਸੀ। ਪੁੱਜ ਕੇ ਸਾਊ, ਬੱਸ ਖੇਤੀ ਵੱਲ ਧਿਆਨ। ਨਾ ਕਦੇ ਸੱਥ ਵਿੱਚ ਵਿਹਲਾ ਬਹਿੰਦਾ ਤੇ ਨਾ ਹੀ ਹਾਣੀਆਂ ਦੀ ਢਾਣੀ ਵਿੱਚ ਦਾਰੂ ਪੀਂਦਾ। ਉਹਨੂੰ ਕੋਈ ਐਬ ਨਹੀਂ ਸੀ, ਰੱਬੀ ਬੰਦਾ ਸੀ। ਉਹਦੇ ਕੋਲ 16 ਕੁੰਮਾ ਜ਼ਮੀਨ ਸੀ, ਕੱਸੀ ਦਾ ਪਾਣੀ ਲੱਗਦਾ। ਇੱਕ ਸੀਰੀ ਰਲਾ ਕੇ ਉਹ ਵਧੀਆ ਕੰਮ ਤੋਰਦਾ।
ਜੈਕਰ ਕੂੰਨੀ ਬਹੁਤ ਸੀ, ਬੱਸ ਕੰਮਾਂ-ਕਾਰਾਂ ਵਿੱਚ ਹੀ ਜੁੱਟੀ ਰਹਿੰਦੀ। ਖੇਤ ਵੀ ਜਾਂਦੀ, ਜੈਮਲ ਦੇ ਅੱਗੇ-ਪਿੱਛੇ ਰਹਿੰਦੀ। ਜੈਮਲ ਇਕੱਲਾ ਹੋਣ ਕਰਕੇ ਘਰ ਵਿੱਚ ਬੰਦਿਆਂ ਦੀ ਥੁੜ ਬੁਰੀ ਤਰ੍ਹਾਂ ਮਹਿਸੂਸ ਕਰਦਾ। ਉਹ ਚਾਹੁੰਦਾ ਕਿ ਉਹਦੇ ਤਿੰਨ-ਚਾਰ ਪੁੱਤ ਹੋਣ ਤਾਂ ਕਿ ਵੱਡਾ ਹੋ ਕੇ ਖੱਬੀਕਾਨ ਵਾਹੀ ਦਾ ਕੰਮ ਕਰਨ। ਲੋਕ ਗੱਲਾਂ ਕਰਦੇ ਖੇਤੀ ਬੰਦਿਆਂ ਨਾਲ, ਇਕੱਲੇ ਬੰਦੇ ਦਾ ਕਾਹਦਾ ਜਿਊਣ, ਕੱਲੀ ਹੋਵੇ ਨਾ ਵਣਾਂ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਦਾ।
ਭਾਨੋ ਦਾ ਉਹਨਾਂ ਨੇ ਪੂਰਾ ਬਣਤ ਬਣਾਇਆ ਸੀ। ਵਿਆਹ 'ਤੇ ਬਹੁਤ ਖ਼ਰਚ ਕੀਤਾ। ਉਹ ਪਹਿਲੇ ਦਿਨੋਂ ਮਾਂ ਵਾਂਗ ਸਿਆਣੀ ਸੀ ਤੇ ਕੰਮਾਂ ਦੀ ਸੁਨਹਿਰੀ। ਭਾਂਡੇ-ਖਾਂਡੇ ਵਾਲੇ ਜੱਟਾਂ ਦੇ ਘਰ ਵਿਆਹ ਹੋਇਆ ਉਹਦਾ, ਵਰਤਣ ਵਾਲੇ ਬੰਦੇ ਸੀ ਤਲਵੰਡੀ ਵਾਲੇ। ਤੇ ਫਿਰ ਭਾਨੋ ਜਦੋਂ ਜੋਗੀਪੁਰ ਆਉਂਦੀ, ਮਾਂ ਨੂੰ ਉਹਦਾ ਬੰਦਿਆਂ ਵਰਗਾ ਸਹਾਰਾ ਰਹਿੰਦਾ। ਕੰਮਾਂ ਨੂੰ ਹੜੰਬਾ ਸੀ। ਜੈ ਕੌਰ ਚਾਹੁੰਦੀ, ਉਹ ਸਹੁਰੀਂ ਜਾਵੇ ਨਾ। ਜਾਵੇ ਤਾਂ ਸਾਰੇ ਕੰਮ ਨਿਬੇੜ ਕੇ ਜਾਵੇ। ਖੇਸ, ਦਰੀਆਂ, ਤਾਣੀ ਤੇ ਮਿੱਟੀ ਗਾਰੇ ਦਾ ਲਿਪ-ਲਪਈਆ, ਅਨੇਕਾਂ ਕੰਮ ਹੁੰਦੇ ਘਰ ਦੇ। ਕਦੇ-ਕਦੇ ਮਾਵਾਂ-ਧੀਆਂ ਲੜਾਈ ਦਾ ਆਂਡਾ ਲਾ ਕੇ ਬਹਿ ਜਾਂਦੀਆਂ। ਉਹਨਾਂ ਦੇ ਬੋਲ ਪਰ ਗੁਆਂਢੀਆਂ ਤੱਕ ਨਹੀਂ ਪਹੁੰਚਦੇ ਸਨ। ਭਾਨੋ ਅੱਖਾਂ ਕੱਢਦੀ, "ਬੇਬੇ, ਤੇਰੇ ਕੋਈ ਲੱਜ-ਸ਼ਰਮ ਹੈ ਹੱਥ ਪੱਲੇ? ਉੱਧਰੋਂ ਤੇਰੇ ਜਵਾਕ ਹੋਣਾ ਹੁੰਦਾ, ਉੱਧਰੋਂ ਮੇਰੇ। ਕੀ ਕਹਿੰਦੀ ਹੋਊਗੀ ਦੁਨੀਆਂ?" ਜੈ ਕੌਰ ਧਰਤੀ ਵਿੱਚ ਨਿੱਘਰਨ ਵਾਲੀ ਹੋ ਜਾਂਦੀ, ਪਰ ਜਵਾਬ ਕਰਦੀ, "ਆਪਦੇ ਪਿਓ ਕੰਜਰ ਨੂੰ ਸਮਝਾ ਭਾਈ, ਮੇਰੇ ਢਿੱਡ 'ਚ ਅੰਬਰੋਂ ਤਾਂ ਨਹੀਂ ਆ ਡਿੱਗਦਾ ਨਿਆਣਾ।" ਤੇ ਫੇਰ ਸ਼ੇਰ ਹੋ ਜਾਂਦੀ। "ਕਿਉਂ ਕੁੜੇ, ਕਾਹਤੋਂ, ਕਿਉਂ ਦੰਦ ਵੱਢਦੀ ਐਂ ਮੇਰੇ 'ਤੇ? ਤੇਰੇ ਪਿਓ ਦੀ ਦੇਹਲੀ ਵਧਦੀ ਐ, ਵੀਰਾਂ ਨੂੰ ਤਾਂ ਤਰਸਦੀਆਂ ਨੇ ਕੁੜੀਆਂ।" "ਨਾ ਭਾਈ, ਸੱਚੀ ਗੱਲ ਐ, ਮੇਰੇ ਸਹੁਰੀਂ ਤਾਂ ਬਲਾ ਈ ਕਚੀਰਾ ਕੀਤਾ ਬੁੜ੍ਹੀਆਂ ਨੇ ਜਦੋਂ ਤੇਰੇ ਹੋਇਆ, ਮੇਰੀ ਗੁੱਡੋ ਦੇ ਨਾਲ ਈ। ਆ ਕੇ ਹੋਰ ਸੁਣ ਲੈ।" ਭਾਨੋ ਹੱਸਣ ਲੱਗੀ। ਮੂੰਹ ਉੱਤੇ ਪੱਲਾ ਕਰ ਲਿਆ। "ਕੀ ਸੁਣ ਲੈ?" ਜੈ ਕੌਰ ਦੀ ਵੀ ਹਾਸੀ ਨਿਕਲਣ ਵਾਲੀ ਹੋ ਗਈ। "ਨਾ ਭਾਈ, ਮੈਨੂੰ ਤਾਂ ਦੱਸਦੀ ਨੂੰ ਸੰਗ ਲੱਗਦੀ ਐ।" "ਕੁੜੇ ਫੋਟ, ਮਾਂ ਤੋਂ ਕਾਹਦੀ ਸ਼ਰਮ?" ਅਕੇ "ਹਾਂ ਕੀ? ਕੌਣ ਦੇਊਗਾ ਪੰਜੀਰੀ ਕਰਕੇ ਮਾਵਾਂ ਧੀਆਂ ਦੋਹੇਂ? ਤੂੰ ਤਾਂ ਬੁੜੀ ਹਰਾਮਣ ਐ ਨੀ। ਹੁਣ ਟੱਪਾ ਤਾਂ ਪੂਰਾ ਕਰ ਦੇ।" ਤੇ ਫਿਰ ਦੋਵੇਂ ਉੱਚਾ-ਉੱਚਾ ਹੱਸਣ ਲੱਗਦੀਆਂ। ਜੈ ਕੌਰ ਮਰੀ ਤੋਂ ਭਾਨੋ 6 ਮਹੀਨੇ ਜੋਗੀਪੁਰ ਰਹੀ। ਕੀ ਕਰਦੀ, ਉਹਨਾਂ ਦੇ ਰੋਟੀ-ਟੁੱਕ ਦਾ ਬੜਾ ਔਖਾ ਸੀ। ਵਿੱਚ ਦੀ ਪੰਜ-ਚਾਰ ਦਿਨਾਂ ਲਈ ਤਲਵੰਡੀ ਵੀ ਜਾ ਆਉਂਦੀ। ਤਲਵੰਡੀ ਵਾਲੇ ਚੰਗੇ ਸੀ। ਸੱਸ ਆਖਦੀ, "ਕੋਈ ਨੀ ਪੁੱਤ, ਤੂੰ ਉਹਨਾਂ ਦਾ ਵੇਲਾ ਕਟਾ, ਐਥੇ ਤਾਂ ਸਾਰੀ ਉਮਰ ਰਹਿਣਾ। ਐਥੇ ਦਾ ਸਰਦਾ ਏ ਫੇਰ ਵੀ, ਜਿੰਨਾ ਚਿਰ ਮੁੰਡੇ ਦਾ ਵਿਆਹ ਨਹੀਂ ਹੁੰਦਾ, ਤੂੰ ਉੱਥੇ ਹੀ ਰਹਿ।" ਭਾਨੋ ਜੋਗੀਪੁਰ ਨਾ ਹੁੰਦੀ ਤਾਂ ਰੋਟੀ-ਟੁੱਕ ਉਹ ਆਪ ਕਰਦੇ। ਗੱਜਣ ਰੋਟੀ ਪਕਾ ਲੈਂਦਾ ਸੀ, ਦਾਲ-ਸਬਜ਼ੀ ਵੀ ਧਰਨ ਜਾਣਦਾ। ਜੈਮਲ ਉਹਨੂੰ ਮੱਤਾਂ ਦਿੰਦਾ ਰਹਿੰਦਾ। ਰੋਟੀ-ਟੁੱਕ ਦੇ ਮਾਮਲੇ ਵਿੱਚ ਮੁੰਡੇ ਨੂੰ ਝਿੜਕ ਬੈਠਦਾ ਤਾਂ ਕਿਧਰੇ ਖੂੰਜੇ ਜਾ ਕੇ ਰੋਣ ਲੱਗਦਾ। ਜੈ ਕੌਰ ਜਿਵੇਂ ਉਹਦਾ ਸੰਸਾਰ ਖਾਲੀ ਕਰ ਗਈ ਹੋਵੇ। ਦੁਨੀਆਂ ਉਹਨੂੰ ਹਨੇਰ-ਗੁਬਾਰ ਲੱਗਦੀ। ਕਈ ਥਾਂ ਤੋਂ ਰਿਸ਼ਤੇ ਆਏ ਸਨ, ਪਰ ਕਿਸੇ ਦਾ ਮੁੰਡਾ ਪਸੰਦ ਨਾ ਹੁੰਦਾ, ਕਿਸੇ ਦਾ ਲਾਣਾ ਪਸੰਦ ਨਾ ਹੁੰਦਾ ਜੈਮਲ ਨੂੰ। ਘਰ ਵਿੱਚ ਔਰਤ ਨਾ ਹੋਣ ਕਰਕੇ ਉਹਦਾ ਜੀਅ ਕਰਦਾ ਕਿ ਵੱਡੇ ਮੁੰਡੇ ਨੂੰ, ਉਹਦਾ ਵੱਸ ਚੱਲੇ ਤਾਂ ਉਹ ਆਥਣ ਨੂੰ ਵਿਆਹ ਲਵੇ, ਘੱਟੋ-ਘੱਟ ਰੋਟੀ ਪੱਕਦੀ ਤਾਂ ਹੋਵੇ। ਭਾਨੋ ਕਿੰਨਾ ਕੁ ਬੈਠੀ ਰਹੂਗੀ ਪਿਓ ਦੇ ਬਾਹਰ? ਪਰ ਉਹ ਸਮਝ ਕਰਦਾ, ਕਿਤੇ ਕਾਹਲੀ ਅੱਗੇ ਟੋਆ ਨਾ ਆ ਜਾਵੇ। ਮੁੰਡਾ ਤਾਂ ਇੱਕੋ ਵਾਰ ਵਿਆਹੁਣਾ ਏ। ਮੰਡੀ 'ਤੇ ਪਸ਼ੂ ਖ਼ਰੀਦਣਾ ਹੋਵੇ ਤਾਂ ਸਾਰੀ ਮੰਡੀ ਫਿਰ ਕੇ ਕੋਈ ਵੀ ਪਸੰਦ ਨਹੀਂ ਆਉਂਦਾ। ਉਹ ਧੀਰਜ ਧਰਦਾ, ਕਿਸੇ ਚੰਗੇ ਲਾਣੇ ਦੀ ਕੁੜੀ ਲਿਆਵਾਂਗੇ, ਕਬੀਲਦਾਰਾਂ ਦੀ ਧੀ, ਜਿਹੜੀ ਆਉਂਦੇ ਹੀ ਘਰ ਨੂੰ ਸੰਵਾਲ ਲਵੇ। ਉਹਨੇ ਭਾਨੋ ਨੂੰ ਬਹੁਤ ਦਿੱਤਾ ਸੀ ਕੁੜੀ ਦੇ ਵਿਆਹ ਵੇਲੇ। ਖ਼ੈਰ, ਜ਼ਮੀਨ ਤਾਂ ਗਹਿਣੇ ਨਹੀਂ ਧਰੀ, ਪਰ ਰੁਪਈਆ ਬਹੁਤ ਸਿਰ ਚੜ੍ਹਾ ਲਿਆ। ਗੱਡਾ ਰੁਪਈਆਂ ਦਾ ਲੱਗਿਆ ਸੀ ਭਾਨੋ ਦੇ ਵਿਆਹ 'ਤੇ। ਜੰਨ ਦੀ ਸੇਵਾ ਸਿਰੋਂ ਉੱਤੇ।
ਉਹ ਤੇ ਜੈਕੌਰ ਸੁਪਨੇ ਬੁਣਦੇ ਹੁੰਦੇ ਕਿ ਗੱਜਣ ਦੇ ਵਿਆਹ ਵੇਲੇ ਜੱਟ ਤੋਂ ਐਨਾ ਹੀ ਖ਼ਰਚ ਕਰਾਉਣਗੇ, ਸਗੋਂ ਐਦੂੰ ਵੀ ਵੱਧ, ਜਿੰਨਾ ਖਾਲੀ ਹੋ ਗਿਆ ਘਰ, ਓਦੂੰ ਵੱਧ ਭਰਨਗੇ। ਪਰ ਹੁਣ ਜੈਕੌਰ ਨਹੀਂ ਰਹੀ ਸੀ ਤਾਂ ਹੌਲੀ-ਹੌਲੀ ਦਿਨ ਪਾ ਕੇ ਜੈਮਲ ਦੇ ਖ਼ਿਆਲ ਬਦਲਦੇ ਜਾ ਰਹੇ ਸਨ। ਜਦੋਂ ਰਿਸ਼ਤਿਆਂ ਵਾਲੇ ਕਈ ਆ ਕੇ ਮੁੜ ਗਏ ਤਾਂ ਉਹ ਆਪਣੀ ਕੀਮਤ ਘਟਾਉਣ ਲੱਗ ਪਿਆ। ਉਹ ਸੋਚਦਾ, ਕਿਸੇ ਨੂੰ ਕੀ ਪਤਾ ਹੈ ਕਿ ਉਹ ਲੈਣ-ਦੇਣ ਨਾਲੋਂ ਘਰ ਨੂੰਹ ਲਿਆਉਣ ਲਈ ਬੇਹੱਦ ਕਾਹਲਾ ਹੈ। ਲੋਕ ਤਾਂ ਉਹਦੇ ਲੈਣ-ਦੇਣ ਨੂੰ ਹੀ ਮੂਹਰੇ ਧਰ ਲੈਂਦੇ ਹੋਣਗੇ। ਸ਼ਰੀਕ ਵੀ ਕੀ ਐ, ਉਹਦੇ ਲੈਣ-ਦੇਣ ਦੀ ਮੰਗ ਨੂੰ ਚਿਤਾਰ ਕੇ ਅਗਲੇ ਨੂੰ ਪੈਰੋਂ ਕੱਢ ਦਿੰਦੇ ਹੋਣ, ਭਾਨੀ ਮਾਰਨ ਦੇ ਵਿਚਾਰ ਨਾਲ ਹੀ। ਸ਼ਰੀਕ ਤਾਂ ਅਗਲੇ ਨੂੰ ਤਿਲਕਾ ਕੇ ਹੀ ਰਾਜ਼ੀ ਹੁੰਦਾ ਹੈ। ਆਖ਼ਰ ਕੀਮਤ ਇੱਥੋਂ ਤੱਕ ਡਿੱਗ ਪਈ ਕਿ ਉਹ ਬੱਸ ਚੱਜ ਦੀ ਕੁੜੀ ਦੀ ਭਾਲ ਆਪ ਕਰਨ ਲੱਗ ਪਿਆ। ਘਰ ਵਿੱਚ ਬੁੜ੍ਹੀ ਦਾ ਨਾ ਹੋਣਾ ਹੀ ਘਰ ਦੀ ਵੱਡੀ ਘਾਟ ਸਮਝਿਆ ਜਾਣ ਲੱਗਿਆ। ਗੱਜਣ ਦੇਖਣ ਵਿੱਚ ਐਨਾ ਸੋਹਣਾ ਨਹੀਂ ਸੀ। ਉਹਦਾ ਰੰਗ ਪੱਕਾ ਸੀ। ਕੁੱਡਵੇਂ ਜਿਹੇ ਹੱਥ-ਪੈਰ, ਨੱਕ-ਮੂੰਹ, ਬੱਸ ਸੂਤ ਸਿਰ ਹੀ। ਕਿਸੇ ਸ਼ੈਲ ਕੁੜੀ ਦੇ ਲਾਇਕ ਉਹ ਬਿਲਕੁਲ ਨਹੀਂ ਸੀ। 6 ਮਹੀਨਿਆਂ ਬਾਅਦ ਭਾਨੋ ਤਲਵੰਡੀ ਚਲੀ ਗਈ। ਉਹ ਕਿੰਨਾ ਕੁ ਚਿਰ ਬੈਠੀ ਰਹਿੰਦੀ? ਗੱਜਣ ਨੂੰ ਤਾਂ ਕੋਈ ਸਾਕ ਸਿਰੇ ਹੀ ਨਹੀਂ ਚੜ੍ਹਦਾ ਸੀ। ਉਹ 20-22 ਸਾਲ ਦਾ ਹੋ ਚੁੱਕਿਆ ਸੀ। ਚੁੱਲ੍ਹੇ ਦਾ ਕੰਮ ਜਿਵੇਂ ਸਾਰੇ ਦਾ ਸਾਰਾ ਉਹਦੇ ਉੱਤੇ ਹੀ ਪਿਆ ਹੋਵੇ। ਚਾਨਣ ਉੱਥੇ ਨਹੀਂ ਸੀ। ਹੁਣ ਤਾਂ ਬੱਸ ਉਹ ਸੀ ਤੇ ਉਹਦਾ ਪਿਓ ਪਸ਼ੂਆਂ ਨੂੰ ਪਾਲੀ ਸਾਂਭਦਾ, ਸੀਰੀ ਖੇਤਾਂ ਦਾ ਕੰਮ ਕਰਦਾ। ਜੈਮਲ ਦੀ ਇੱਕ ਲੱਤ ਖੇਤ ਹੁੰਦੀ ਤੇ ਇੱਕ ਲੱਤ ਘਰ। ਆਖ਼ਰ ਗੱਜਣ ਨੂੰ ਸਾਕ ਹੋ ਗਿਆ। ਸਾਕ ਜਿਵੇਂ ਉਹਨਾਂ ਨੇ ਹਾਬੜ ਕੇ ਲਿਆ ਹੋਵੇ। ਕੁੜੀ ਮੁੰਡੇ ਤੋਂ 2 ਸਾਲ ਵੱਡੀ ਸੀ। ਉਹਦੇ ਨਾਲੋਂ ਬਹੁਤ ਸੋਹਣੀ ਤੇ ਚੁਸਤ-ਚਲਾਕ। ਨਾਲ ਦਾ ਹੀ ਮੁਕਲਾਵਾ। ਉਹਨਾਂ ਦਿਨਾਂ ਵਿੱਚ ਵਿਆਹ-ਮੁਕਲਾਵਾ ਇਕੱਠਾ ਕਰਨ ਦਾ ਰਿਵਾਜ ਤੁਰ ਪਿਆ ਸੀ। ਨਹੀਂ ਤਾਂ ਪਹਿਲਾਂ ਇਹ ਰਿਵਾਜ ਸੀ ਕਿ ਵਿਆਹ ਤੋਂ ਤੀਜੇ ਸਾਲ ਕੁੜੀ ਦਾ ਮੁਕਲਾਵਾ ਦਿੱਤਾ ਜਾਂਦਾ, 5-5 ਤੇ 7-7 ਸਾਲਾਂ ਪਿੱਛੋਂ ਵੀ। ਵਿਆਹ ਵੇਲੇ ਸਹੁਰੀਂ ਜਾਣ ਲੱਗੀ ਕੁੜੀ ਨਾਲ ਨਾਇਣ ਨੂੰ ਤੋਰਦੇ। ਇੱਕ ਤਰ੍ਹਾਂ ਨਾਲ ਨਾਇਣ ਕੁੜੀ ਦੀ ਰਕਸ਼ਕ ਬਣ ਕੇ ਜਾਂਦੀ। ਸਹੁਰੀਂ ਤੁਰਨ ਵੇਲੇ ਤੋਂ ਲੈ ਕੇ ਵਾਪਸ ਪੇਕੇ ਮੁੜਨ ਤੱਕ 24 ਘੰਟੇ ਉਹਨੇ ਵਿਆਹੁਲੀ ਕੁੜੀ ਨਾਲ ਰਹਿਣਾ ਹੁੰਦਾ ਸੀ। ਉਹਦੀ ਵੱਡੀ ਨਿਗਰਾਨੀ ਇਹੋ ਹੁੰਦੀ ਕਿ ਕੁੜੀ ਦਾ ਪ੍ਰਾਹੁਣਾ ਉਹਨੂੰ ਛੋਹ ਵੀ ਨਾ ਸਕੇ। ਕਦੇ-ਕਦੇ ਜੇ ਅਜਿਹਾ ਹੋ ਜਾਂਦਾ ਤਾਂ ਨਤੀਜੇ ਬੜੇ ਮਾੜੇ ਨਿਕਲਦੇ, ਕਿਉਂਕਿ ਮੁਕਲਾਵਾ ਤਾਂ ਤੀਜੇ ਸਾਲ ਦਿੱਤਾ ਜਾਣਾ ਹੁੰਦਾ। ਕੁੜੀ ਨੂੰ ਉਸੇ ਸਾਲ ਤੋਰਨਾ ਪੈਂਦਾ ਤੇ ਭਰਮ ਖੜ੍ਹਾ ਹੋ ਜਾਂਦਾ ਕਿ ਉਹ ਪੇਕਿਆਂ ਤੋਂ ਬੱਚਾ ਲੈ ਕੇ ਆਈ ਹੈ। ਨਾਇਣ ਦੇ ਹੋਰ ਵੀ ਕਿੰਨੇ ਕੰਮ ਹੁੰਦੇ। ਕੁੜੀ ਦੇ ਕੱਪੜੇ ਬਦਲਣੇ ਹੁੰਦੇ, ਉਹਦਾ ਹਾਰ-ਸ਼ਿੰਗਾਰ ਕਰਨਾ ਹੁੰਦਾ ਤੇ ਹੋਰ ਕੋਈ ਵੀ ਜ਼ਰੂਰਤ ਪੈਣ ਉੱਤੇ ਉਹਦੀ ਸਹਾਇਤਾ ਕਰਨੀ ਹੁੰਦੀ। ਬੇਗਾਨੇ ਘਰ ਉਹ ਕਿਸੇ ਦੀ ਵੀ ਜਾਣੂ ਨਹੀਂ ਹੁੰਦੀ ਸੀ। ਜਦੋਂ ਵਿਆਹ-ਮੁਕਲਾਵਾ ਇੱਕੋ ਹੋ ਗਏ ਤਾਂ ਨੈਣ ਦਾ ਕੰਮ ਮੁੱਕ ਗਿਆ। ਕੁੜੀ ਨਾਲ ਕੁੜੀ ਦੇ ਭਰਾ ਜਾਂਦੇ ਤੇ ਹੋਰ ਅੰਗ-ਸਾਕ ਵੀ। ਇੱਕ ਰਾਤ ਦੀ ਰਾਤ। ਅਗਵਾੜ ਦੀਆਂ ਬੁੜ੍ਹੀਆਂ ਗੱਲਾਂ ਕਰਦੀਆਂ, "ਜੈਮਲ ਡਿੱਗਿਆ ਤਾਂ ਕੁੜੇ ਠੀਕ ਥਾਂ ਈ, ਪਰੀ ਵਰਗੀ ਨੂੰਹ ਐ। ਕੁੜੇ ਦੇਣ ਦਾ ਕਿਹੜਾ ਅੰਤ ਛੱਡਿਆ ਜੱਟ ਨੇ, ਬਥੇਰਾ ਲਿਆਈ ਐ।" ਦੂਜੀ ਆਖਦੀ, "ਓ ਭਾਈ, ਮੁੰਡੇ ਨਾਲ ਮੇਲ ਤਾਂ ਹੈ ਨੀ ਇਹਦਾ, ਮੁੰਡੇ ਦਾ ਬੂਥਾ ਤਾਂ ਦੇਖ ਝਿਉਰ ਜਿਹੇ ਦਾ, ਕੋਈ ਬਹੂ ਦੇ ਰੂਪ ਦਾ ਝੋਰਾ ਕਰਦੀ।" ਤੇ ਫੇਰ ਕੋਈ ਸਿਆਣੀ ਬੁੜ੍ਹੀ ਸੱਚ ਨਿਤਾਰਦੀ, "ਭਾਈ, ਇਹਨਾਂ ਨੂੰ ਤਾਂ ਘਰ 'ਚ ਨਵਾਂ ਜੀਅ ਚਾਹੀਦਾ ਸੀ, ਕਿਹੋ ਜਿਹਾ ਹੁੰਦਾ, ਚੱਲ ਰੋਟੀ ਪੱਕਦੀ ਹੋ ਗਈ ਵਿਚਾਰਿਆਂ ਦੇ, ਕੋਈ ਕੱਸੋ-ਉਪਲੀ ਹੁੰਦੀ ਤਾਂ ਵੀ ਕੀ ਸੀ, ਅਕੇ ਅੰਨ੍ਹੀ ਕਾਣੀ ਡੁੱਡੀ ਲੰਗੜੀ ਕਬੂਲ? ਹਾਂ ਕਬੂਲ। ਨੀ ਹਾਂ, ਸੋਹਣੀ ਨੂੰ ਕੀ ਚੱਟਣਾ ਕਿਸੇ ਨੇ? ਕੰਮ ਨੂੰ ਹੱਥ ਪਾਉਂਦੀ ਹੋਵੇ, ਚਾਹੇ ਕਹੀ ਜਿਹੀ ਹੋਵੇ, ਕੋਈ ਹੋਰ ਬੁੱਲ੍ਹ ਕੱਢਦੀ। ਪਰਤਾਪੀ ਵਿਆਹ ਤੋਂ ਅਗਲੇ ਦਿਨ ਹੀ ਰੋਟੀਆਂ ਪਕਾਉਣ ਲੱਗੀ। ਪੰਜ-ਸੱਤ ਦਿਨ ਠਹਿਰ ਕੇ ਗੋਹਾ-ਕੂੜਾ ਕਰਨ ਲੱਗ ਪਈ। ਉਹ ਜੈਮਲ ਦੇ ਕੱਪੜੇ ਧੋ ਕੇ ਦਿੰਦੀ। ਪਿਓ-ਪੁੱਤ ਜਦੋਂ ਖੇਤਾਂ ਨੂੰ ਚਲੇ ਜਾਂਦੇ, ਗੁਆਂਢੀ ਬੁੜ੍ਹੀਆਂ ਉਹਨਾਂ ਦੇ ਘਰ ਆ ਬੈਠਦੀਆਂ ਤੇ ਨਵੀਂ ਆਈ ਬਹੂ ਦੇ ਕੰਮ ਦੇਖਣ ਲੱਗਦੀਆਂ। ਆਪਣੀ ਜਾਨ ਵਿੱਚ ਉਹਦੀ ਅਕਲ ਪਰਖਦੀਆਂ। ਪਰਤਾਪੀ ਵਿੱਚ ਕਿਸੇ ਪਾਸਿਓਂ ਵੀ ਕੋਈ ਕਾਣ ਨਹੀਂ ਸੀ। ਘਰ ਵਿੱਚ ਆਈ ਹਰ ਬੁੜ੍ਹੀ ਦੇ ਉਹ ਆਪਣੇ ਸਿਰ ਦੇ ਪੱਲੇ ਸਮੇਤ ਪੈਰੀਂ ਹੱਥ ਲਾਉਂਦੀ। ਪੈਰੀਂ ਹੱਥ ਲਾਉਣ ਲੱਗੀ ਅਗਲੀ ਦੀਆਂ ਲੱਤਾਂ ਵੀ ਘੁੱਟ ਦਿੰਦੀ। 15-20 ਦਿਨ ਤਾਂ ਭਾਨੋ ਵੀ ਰਹੀ। ਭਾਨੋ ਉਹਦੇ ਕੰਮਾਂ ਉੱਤੇ ਖੁਸ਼ ਸੀ। ਇਹ ਤਸੱਲੀ ਵੀ ਕਿ ਹੁਣ ਇਸ ਘਰ ਨੂੰ ਮਾਂ ਵਾਂਗ ਹੀ ਸੰਭਾਲ ਲਵੇਗੀ ਉਹ। ਆਖਦੀ, "ਬਥੇਰਾ ਅਕਲ ਵਾਲੀ ਐ ਭਾਈ, ਕੰਮਾਂ ਦਾ ਸਾਰਾ ਚੱਜ ਐ, ਫੇਰ ਵੀ ਵਸਦੇ-ਰਸਦੇ ਘਰਾਂ 'ਚੋਂ ਆਈ ਐ, ਕਬੀਲਦਾਰਾਂ ਦੀ ਧੀ ਐ। ਉੱਥੋਂ ਦਾ ਛੱਡਿਆ, ਇੱਥੇ ਆ ਕੇ ਸਾਂਭ ਲਿਆ।" ਧੰਨਵਾਦ।